ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਜਿੱਦਾਂ ਕਿ ਅੱਜ ਆਪਾਂ ਆਏ ਆ ਗੁਰਦਾਸਪੁਰ, ਠੀਕ ਹੈ ਜੀ, ਪਿੰਡ ਜੈਨਪੁਰ, ਬਿਲਕੁਲ ਬਾਰਡਰ ਤੇ ਪਿੰਡ ਜੇ, ਤੇ ਜੋਤੀ ਵੀਰ ਦੇ ਪਿੰਡ ਆਏ ਜੀ, ਠੀਕ ਹੈ ਜੀ। ਤੇ ਜੋਤੀ ਵੀਰ ਨਾਲ ਕਰਦੇ ਆ ਗੱਲਾਂ ਬਾਤਾਂ ਤੇ ਨਾਲ ਆਪਣੇ ਫੌਜੀ ਸੋਹਲ ਸਾਹਿਬ, ਠੀਕ ਹੈ ਜੀ, ਉਹਨਾਂ ਕੋਲ ਪੁੱਛਦੇ ਆ ਜੋਤੀ ਵੀਰ ਦੀ ਪਾਰਟੀ, ਠੀਕ ਹੈ ਜੀ, ਤੇ ਸਾਰੀਆਂ ਗੱਲਾਂ ਬਾਤਾਂ ਕਰਦੇ ਆ ਜੋਤੀ ਵੀਰ ਨਾਲ। ਤੇ ਵੀਰ ਖੁੱਡਿਆਂ ਦੀ ਓਪਨਿੰਗ ਕਰਦਾ ਪਿਆ ਵਾ ਤੇ ਵੀਰ ਦੇ ਉਸਤਾਦ ਜੀ ਹੁਣੀ ਵੀ ਆਏ ਨੇ ਤੇ ਉਹ ਵੀ ਤੁਹਾਨੂੰ ਵਿਖਾਣੇ ਆ ਅੱਗੇ। ਜੁੜੇ ਰਹੋ ਆਪਣੀ ਵੀਡੀਓ ਦੇ ਨਾਲ। ਤੇ ਬਿਲਕੁਲ ਬਾਰਡਰ ਦੇ ਉੱਤੇ ਪਿੰਡ ਜੇ ਵੀਰ ਦਾ ਜੀ। ਆਹ ਬਾਰਡਰ ਲਾਈਨ ਜੇ ਜੋ ਮੇਰੇ ਪਿੱਛੇ ਤੁਹਾਨੂੰ ਦਿਖਦੀ ਪਈ ਆ ਜੀ, ਠੀਕ ਹੈ ਵੀਰ ਜੀ, ਇਹ ਬਾਰਡਰ ਲਾਈਨ ਜੇ, ਇਹ ਪਾਰ ਜੇ ਪਰਲੇ ਪਾਸੇ, ਤੇ ਸਾਰੇ ਜਾਨਵਰ ਵੀਰ ਕੋਲ ਹੱਸਦੇ ਜੇ ਪਾਰ ਦੇ, ਠੀਕ ਹੈ ਜੀ। ਤੇ ਝੋਲਾ ਭਰ ਕੇ ਲੈ ਜਾਣਾ ਜੀ ਆਪਾਂ ਅੱਜ। ਹਾਂਜੀ ਜੀ, ਜਿੱਦਾਂ ਕਿ ਤੁਹਾਨੂੰ ਦੱਸਿਆ ਵਾ ਜੀ, ਠੀਕ ਹੈ ਜੀ, ਇਹ ਜੋਤੀ ਵੀਰ ਦੀ ਛੱਤ ਤੇ ਜੋਤੀ ਵੀਰ ਜੀ ਖੜੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੋਤੀ ਵੀਰ ਜੀ, ਹੋਰ ਕੀ ਹਾਲ ਚਾਲ ਜੀ?
ਜੀ ਭਾਈ, ਵਧੀਆ ਵਧੀਆ ਭਾਈ, ਵਧੀਆ ਵਧੀਆ।
ਠੀਕ ਠਾਕ ਜੀ। ਜੋਤੀ ਵੀਰ ਜੀ, ਆਪਣੇ ਉਸਤਾਦ ਜੀ ਕੌਣ ਨੇ?
ਆਪਣੇ ਸੋਹਲ ਉਸਤਾਦ ਜੀ, ਜਤਿੰਦਰ ਸਿੰਘ।
ਆਪਣੇ ਸੋਹਲ ਸਾਹਿਬ ਨੇ ਉਸਤਾਦ ਜੀ ਇਹਨਾਂ ਦੇ, ਠੀਕ ਹੈ ਜੀ, ਜਤਿੰਦਰ ਸਿੰਘ ਸੋਹਲ, ਦੋ ਸਾਲ ਤੋਂ ਜੁੜੇ ਜੀ।
ਹਾਂਜੀ, ਜਤਿੰਦਰ ਸਿੰਘ। ਹਾਂਜੀ ਹਾਂਜੀ, ਦੋ ਸਾਲ ਤੋਂ ਜੁੜੇ ਆ ਨਾਲ ਜੀ।
ਤੇ ਪਾਰਟੀ ਕਿਹੜੀ ਹੈ ਜੀ ਆਪਣੀ ਜੀ?
ਹਾਂਜੀ, ਦੋ ਹਜ਼ਾਰ ਤੇਈ। ਮੋਹ ਨਿਵਾਜ ਘੁੰਮਣ ਜੀ ਆਪਣੀ।
ਆ ਠੀਕ ਹੈ ਜੀ, ਫੌਜੀ ਪਿਜਨ ਕਲੱਬ ਤੋਂ, ਜਿੱਦਾਂ ਵੀਰ ਨੇ ਤੁਹਾਨੂੰ ਦੱਸਤਾ ਜੀ।
ਹਾਂਜੀ, ਫੌਜੀ ਪਿਜਨ ਕਲੱਬ। ਹਾਂਜੀ ਹਾਂਜੀ।
ਤੇ ਆਪਣੇ ਵੀਰ ਕਿਹੜੇ ਕਿਹੜੇ ਨਾਲ ਆਪਣੇ ਕੋਲ ਆਏ ਨੇ?
ਇਹ ਆਪਣੇ ਮੀਤ ਵੀਰ ਆ ਚਿੱਟੀ ਤੋਂ।
ਆ ਠੀਕ ਹੈ ਜੀ,
ਹਾਂਜੀ, ਇਹ ਸੋਹਲ ਆਪਣਾ ਸਾਹਿਲ ਵੀਰ ਆਪਣਾ ਪਾਰ ਤੋਂ ਜਾਨਵਰ ਜੋ ਵੀ ਆਉਂਦੇ ਆ ਆਪਣਾ ਨੂੰ ਲਿਆ ਲਿਆ ਦਿੰਦੇ ਨੇ।
ਆ ਠੀਕ ਹੈ ਜੀ।
ਹਾਂਜੀ ਹਾਂਜੀ, ਪਾਰ ਤੇ ਜੋ ਵੀ ਆਪਣਾ।
ਇਹ ਵੀਰ ਵੀ ਤੁਹਾਡੇ ਕੋਠੇ ਤੇ ਸ਼ੌਂਕ ਕਰਦੇ ਨੇ?
ਹਾਂ, ਆਪਣੇ ਕੋਠੇ ਤੇ ਨਹੀਂ, ਇਹਨਾਂ ਦੀ ਸੱਤ ਹੈਗੀ ਆ ਵੈਸੇ।
ਅੱਛਾ ਠੀਕ ਹੈ ਜੀ,
ਕਰਨਗੇ ਅਗਲੀ ਵਾਰ ਆਪਣੇ ਉਸਤਾਦ ਜੀ ਨਾਲ ਜੁੜਨਗੇ ਵੀ। ਹਾਂਜੀ ਹਾਂਜੀ, ਤੇ ਹੁਣ ਆਏ ਸ਼ੌਂਕ ਕਰਨ ਸ਼ੌਂਕ ਆਪਣੀ ਪਾਰਟੀ।
ਆ ਠੀਕ ਹੈ ਜੀ। ਮਤਲਬ ਇਹ ਵੀ ਆਪਣੀ ਪਾਰਟੀ ਜੀ ਹੈ, ਮਤਲਬ ਜੇ ਕਹਿ ਤਾ ਤੇ ਜੁੜ ਗਏ ਆ, ਇਹ ਆਪਣੀ ਪਾਰਟੀ ਜੀ ਹੋ ਗਏ ਆ ਜੀ।
ਹਾਂਜੀ ਹਾਂਜੀ, ਹਾਂ, ਜੁੜ ਕੇ ਜੁੜੇ ਆਪਣੇ, ਜੁੜੇ ਵਾ ਆਪਣੀ ਆਪਣੀ। ਹਾਂਜੀ, ਆਪਣੀ ਪਾਰਟੀ। ਬਾਕੀ ਆਪਣੇ ਫੌਜੀ ਸਾਹਿਬ ਜਿੰਦਰ ਵੀਰ ਆਪਣੇ, ਆਪਣੀ ਸੱਜੀ ਬਾਂਹ ਜੀ।
ਆ ਠੀਕ ਹੈ ਜੀ। ਇਹ ਆਪਣਾ ਵੀਰ ਫੌਜੀ
ਪਿਛਲੀ ਵਾਰੀ ਆਪਣਾ ਕੱਪ ਵੀ।
ਸਤਿ ਸ਼੍ਰੀ ਅਕਾਲ ਜੀ
ਲੋਕੇ ਤੋਂ,
ਹਾਂਜੀ ਹਾਂਜੀ,
ਸਾਰਿਆਂ ਨੂੰ, ਭਰਾਵਾਂ ਨੂੰ।
ਠੀਕ ਹੈ ਜੀ, ਬਾਜਵਾ ਗਰੁੱਪ ਤੋਂ। ਇਹ ਆਪਣੇ ਆਸ਼ੂ ਉਸਤਾਦ ਜੀ ਸੁਲਤਾਨਵਿੰਡ ਪਿੰਡ ਤੋਂ, ਬਾਜਵਾ ਗਰੁੱਪ ਤੋਂ। ਤੇ ਇੱਧਰ ਵੀ ਤੁਸੀਂ ਜਾਣਦੇ ਇਹ ਆਪਣੀਆਂ ਦੋਵੇਂ ਜਿੰਦ ਜਾਨਾਂ ਖਲੋਤੀਆਂ ਨੇ, ਆਣ ਬਾਣ ਸ਼ਾਨ ਆਪਣੇ, ਠੀਕ ਹੈ ਜੀ, ਲੈਜੈਂਡ ਪਲੇਅਰ ਆਪਣੇ ਫੌਜੀ ਸਾਹਿਬ ਤੇ ਆਸ਼ੂ ਉਸਤਾਦ ਜੀ, ਠੀਕ ਹੈ ਜੀ।
ਜਾਣਾ ਜੀ ਆਪਣੀ।
ਇੱਧਰ ਆਪਣੇ ਇਹ ਸੰਨੀ ਵੀਰ, ਠੀਕ ਹੈ ਜੀ।
ਸੰਨੀ ਭਾਈ,
ਤੇ ਇੱਧਰ ਵੀਰ ਜੀ ਆਪਣੇ ਦਲਜੀਤ ਵੀਰ ਜੀ, ਜਿੱਦਾਂ ਕਿ ਪਹਿਲੇ ਵੀਡੀਓ 'ਚ ਵੀ ਵੀਰ ਜੀ ਨਾਲ ਮੁਲਾਕਾਤ ਕਰਾਈ ਆਪਾਂ, ਤੇ ਜਲਦੀ ਹੀ ਪਿੰਡ ਦੇ ਜਾ ਕੇ ਤੇ ਵੀਡੀਓ ਬਣਾ ਕੇ ਉਹ ਵੀ ਸ਼ੂਟ ਕਰਾ ਕੇ ਤੇ ਵਿਖਾਵਾਂਗੇ ਵੀਰ ਜੀ ਉਹਨਾਂ ਦੇ ਪਰਿੰਦੇ।
ਦਲਜੀਤ ਭਾਈ।
ਤੇ ਲਓ ਜੀ, ਵੀਰ ਜੀ ਉਹਨਾਂ ਨੇ ਨਵੇਂ ਖੁੱਡੇ ਬਣਾਏ ਨੇ ਤੇ ਉਹਨਾਂ ਦਾ ਉਦਘਾਟਨ ਕਰਨ ਲੱਗੇ ਨੇ, ਠੀਕ ਹੈ ਜੀ ਅੱਜ। ਤੇ ਜੋਤੀ ਵੀਰ ਜੇ ਉਸਤਾਦ ਜੀ ਹੁਣੀ ਆਏ ਨੇ ਤੇ ਸਾਰਿਆਂ ਨੂੰ ਬੁਲਾਇਆ ਵਾ, ਇਨਵਾਈਟ ਕੀਤਾ ਵਾ ਨਵੇਂ ਖੁੱਡਿਆਂ ਦੇ ਕਰਕੇ, ਨਵੀਂ ਛੱਤ ਬਣਾਈ ਕਰਕੇ। ਇਹ ਸਾਰੀ ਛੱਤ ਜੇ ਵੀਰ ਦੀ ਤੇ ਇਹ ਪਾਰ ਜੇ, ਠੀਕ ਹੈ ਜੀ।
ਬਾਰਡਰ ਦੇ ਜਾਨਵਰ ਵੀ ਹੈਗੇ।
ਸਾਰੇ ਬਾਰਡਰ ਤੇ ਹੀ।
ਬਾਰਡਰਾਂ ਤੇ ਪਿੰਡ ਆ।
Zero line,
ਇਹ ਵੀਰ ਜੀ ਕਹਿੰਦੇ ਕੁਛ ਲੈ ਜਾ ਕਰਾਂਗੇ, ਕੁਛ ਕੱਲ ਦਿਆ ਕਰਾਂਗੇ, ਬਾਰਡਰਾਂ ਦੇ ਪਿੰਡ ਨੇ।
zero line, zero line.
ਠੀਕ ਹੈ ਜੀ। ਲਓ ਜੀ, ਕਰੋ ਰਸਮ ਸ਼ੁਰੂ।
ਮੂਰਤ ਮੂਰਤ ਦੀ ਰਸਮ ਕਰੋ ਜੀ। ਹਾਂਜੀ, ਇੱਧਰ ਡਾਇਰੈਕਸ਼ਨ।
ਹਾਂਜੀ ਜੀ, ਲਓ ਜੀ, ਰਸਮ ਸ਼ੁਰੂ ਕਰਨ ਲੱਗੇ ਨੇ। ਹਾਂਜੀ, ਦੋ ਜੀ ਜੋਤੀ ਵੀਰ ਜੀ ਉਸਤਾਦ ਜੀ ਹੋਣਾ ਦੇ ਹੱਥ। ਠੀਕ ਹੈ ਜੀ।
ਲਓ ਜੀ, ਲਓ ਜੀ, ਲਓ।
ਆ ਲਓ ਜੀ,
ਬਹੁਤ ਬਹੁਤ ਸਾਰੀਆਂ ਮੁਬਾਰਕਾਂ, ਵਧਾਈਆਂ ਹੋਣ ਜਨਾਬ।
ਬਹੁਤ ਬਹੁਤ ਕਲੈਪਿੰਗ।
ਜੋ ਬੋਲੇ ਸੋ ਨਿਹਾਲ।
ਆ ਲਓ ਜੀ, ਸਤਿ ਸ੍ਰੀ ਅਕਾਲ। ਲਓ ਜੀ, ਮੂੰਹ ਮਿੱਠੇ ਕਰਾਏ ਜਾ ਰਹੇ ਨੇ ਨਵੇਂ ਖੁੱਡੇ ਦੀ ਖੁਸ਼ੀ 'ਚ
ਲਓ ਜੀ, ਲਓ।
ਭਰਾ ਦੀ ਛੱਤ ਜਿੰਦਾਬਾਦ ਰਵੇ।
ਬਹੁਤ ਬਹੁਤ ਮੁਬਾਰਕਾਂ ਜੀ,
ਉਸਤਾਦ ਸਾਹਿਬਾਨਾਂ ਦੇ। ਠੀਕ ਹੈ ਜੀ। ਜੋਤੀ ਵੀਰ, ਬਹੁਤ ਬਹੁਤ ਮੁਬਾਰਕਾਂ ਹੋਣ ਜੀ,
ਬਹੁਤ ਬਹੁਤ ਸਾਰੀਆਂ ਮੁਬਾਰਕਾਂ। ਲਓ ਜੀ, ਲਓ
ਤੁਹਾਨੂੰ ਬਹੁਤ ਬਹੁਤ
ਤੇ ਨਾਲ ਹੀ ਦੋ ਹਜ਼ਾਰ ਪੰਜੀ ਵਾਸਤੇ ਤਿਆਰੀ ਇਸ ਛੱਤ ਤੋਂ।
ਜੜੀਆ ਸਾਹਿਬ,
ਠੀਕ ਹੈ ਜੀ, ਇਸ ਛੱਤ ਤੋਂ ਤਿਆਰੀ ਹੋਏਗੀ ਹੁਣ ਦੋ ਹਜ਼ਾਰ ਪੰਜੀ ਵਾਸਤੇ।
ਆ ਕਬੂਤਰ ਛੱਡਣ ਲੱਗੇ ਜੇ।
ਆ ਲੋ ਜੀ, ਛੱਡੋ ਜੀ ਪਰਿੰਦੇ, ਛੱਡੋ ਜੀ।
ਲਓ ਜੀ, ਲਓ।
ਇਹ ਆਪਣਾ ਛੋਟਾ ਜਿਹਾ ਵੀਰ
ਬਹੁਤ ਬਹੁਤ ਸਾਰੀਆਂ ਮੁਬਾਰਕਾਂ ਜੀ ਜੜੀਆ ਸਾਹਿਬ।
ਅੱਗੇ ਵੀ ਆਪਣੇ ਤਿਆਰ ਹੋਣਗੇ।
ਆ। ਠੀਕ ਹੈ ਜੀ।
ਲਓ ਜੀ, ਲਓ ਜੋਤੀ ਸਾਹਿਬ,
Thank you ਜੀ।
ਲਓ ਜੀ। ਸੋਹਲ ਸਾਹਿਬ, ਇੱਧਰ ਆਓ, ਆਓ ਸੋਹਲ ਸਾਹਿਬ, ਮੂੰਹ ਮਿੱਠਾ ਕਰੋ।
ਲਓ ਜੀ, ਕਰਾਓ ਜੀ ਮੂੰਹ ਮਿੱਠਾ।
ਬਹੁਤ ਬਹੁਤ ਸਾਰੀਆਂ ਮੁਬਾਰਕਾਂ ਸਰਦਾਰ ਦਲਜੀਤ ਸਿੰਘ ਹੋਣਾ ਨੂੰ ਵੀ। ਤੇ ਆ ਸਾਡੇ ਆ ਸਾਡੇ ਆ ਸਾਹਿਬਾਨ। ਲਓ ਜੀ, ਬਹੁਤ ਬਹੁਤ ਸਾਰੀਆਂ ਮੁਬਾਰਕਾਂ ਜੀ
ਮਾਨ ਸਾਹਿਬ ਨੂੰ,
ਮਾਨ ਸਾਹਿਬ ਹੋਣਾ ਨੂੰ। ਤੇ ਆ ਸਾਡੇ ਸਾਹਿਬ ਹੋਣੀ ਆ ਜ਼ੀਰੋ ਲਾਈਨ ਤੇ ਜਿਹੜੇ ਬੈਠੇ ਹੋਏ ਨੇ।
ਸਾਹਿਲ ਵੀਰ।
ਹਾਂ, ਜ਼ੀਰੋ ਲਾਈਨ ਤੇ ਜਾਨਵਰ ਉਧਰੋਂ ਲਿਆ ਲਿਆ ਸਾਨੂੰ ਦੇਣ ਦੇ ਨੇ।
ਬਿਲਕੁਲ। ਬਹੁਤ ਬਹੁਤ ਸਾਰੀਆਂ ਵਧਾਈਆਂ ਹੋਣ ਜੋਤੀ ਵੀਰ ਜੀ ਤੁਹਾਨੂੰ, ਬਹੁਤ ਬਹੁਤ ਸਾਰੀਆਂ ਮੁਬਾਰਕਾਂ ਹੋਣ ਜੀ।
ਬਿਲਕੁਲ ਜੀ, ਬਿਲਕੁਲ। ਲਓ ਜੀ, ਇਹ ਖੁੱਡਿਆਂ ਦੀ ਕਰੋ ਓਪਨਿੰਗ।
ਲਓ ਜੀ, ਲਓ। ਭਰਾਵਾਂ ਦੇ ਸਿਰ ਤੇ ਬਣਾਓ।
ਲਿਆਓ ਜੀ, ਇਹ ਹੋ ਗਈ ਓਪਨਿੰਗ ਖੁੱਡੇ ਦੀ ਜੀ। ਠੀਕ ਹੈ ਜੀ।
ਆਓ ਉਸਤਾਦ ਜੀ, ਆਓ ਉਸਤਾਦ ਹੁਣ ਦਿਓ ਕਬੂਤਰ।
ਇਹ ਵੀਰ ਜੀ ਨੇ ਜਾਲ ਜੂਲ ਪਾਏ ਜੀ। ਠੀਕ ਹੈ, ਦੋ ਜਾਲ ਬਣਾਏ ਨੇ ਵੀਰ ਨੇ, ਦੋ ਖੁੱਡੇ ਤੇ ਦੋ ਜਾਲ ਉੱਪਰ। ਠੀਕ ਹੈ ਜੀ। ਤੇ ਇਹ ਪਰਿੰਦੇ ਛੱਡਣ ਲੱਗੇ ਜੀ।
ਲਓ ਜੀ, ਲਓ, ਆਓ ਸੋਹਲ ਸਾਹਿਬ, ਸੋਹਲ ਸਾਹਿਬ ਕਰੋ ਜਰਾ।
ਲਓ ਜੀ ਉਸਤਾਦ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਆ ਲਓ ਜੀ, ਇਹ ਪਹਿਲਾ ਪਰਿੰਦਾ ਛੱਡਿਆ ਜੀ।
ਬਹੁਤ ਬਹੁਤ ਸਾਰੀਆਂ ਮੁਬਾਰਕਾਂ ਹੋਣ ਜੀ ਜਨਾਬ।
ਠੀਕ ਹੈ ਜੀ। ਇਹ ਹੁਣ ਆਪਣੇ ਤਾਇਆ ਉਸਤਾਦ ਜੀ। ਹਾਂਜੀ ਉਸਤਾਦ ਜੀ। ਲਓ ਜੀ, ਦੂਜਾ ਪਰਿੰਦਾ ਛੱਡਤਾ ਜੀ। ਲਓ ਜੀ, ਸੰਨੀ ਵੀਰ।
ਵਾਹਿਗੁਰੂ ਚੜ੍ਹਦੀਆਂ ਕਲਾ ਚ ਰੱਖੇ ਜੀ।
ਆ ਲਓ ਜੀ,
ਇਹ ਆਪਣੇ ਇੱਧਰ ਇੱਧਰ
ਲੋ ਜੀ ਲੋ।
ਆ ਲਓ ਜੀ, ਹਰਦੀਪ ਸਿੰਘ ਜੀ ਫੌਜੀ ਸਾਹਿਬ ਆਪਣੇ।
ਸਰਦਾਰ ਹਰਦੀਪ ਸਿੰਘ ਜੀ,
ਠੀਕ ਹੈ ਜੀ, ਤਰਨ ਤਾਰਨ ਸਾਹਿਬ ਤੋਂ, ਲੋਕਾ ਪਿੰਡ ਲੋਕਾ।
ਤਰਨ ਤਾਰਨ ਤੋਂ ਜੀ, ਲੋਕਾਂ ਤੋਂ ਜੀ।
ਲਓ ਜੀ, ਠੀਕ ਹੈ ਜੀ,
ਬਹੁਤ ਬਹੁਤ ਸਾਰੀਆਂ ਮੁਬਾਰਕਾਂ
ਹਾਂ ਜੋ ਹੁਣ ਆਪਾਂ ਪਾਰ ਦਾ ਸ਼ੌਂਕ
ਬਹੁਤ ਬਹੁਤ ਮੁਬਾਰਕਾਂ ਜੀ।
ਜੀ, ਬਹੁਤ ਬਹੁਤ ਸਾਰੀਆਂ ਵਧਾਈਆਂ ਹੋਣ ਤੁਹਾਨੂੰ।
ਠੀਕ ਹੈ ਜੀ।
ਪਾਰ ਦਾ ਸ਼ੌਂਕ ਕਰਾਈਏ ਇਧਰੋਂ।
ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਬਣੀ ਹੈ ਜੀ। ਤੇ ਆ ਲੋ ਜੀ, ਕਿਆ ਬਾਤ ਹੈ, ਠੰਡੀਆਂ ਠੰਡੀਆਂ ਖੁੱਡੀਆਂ ਬਣਾਈਆਂ ਹੋਈਆਂ ਨੇ। ਜੋਤੀ ਵੀਰ ਜੀ, ਪਹਿਲੇ ਖੁੱਡੀਆਂ ਵਿਖਾਓ, ਪਰਿੰਦੇ ਬਾਅਦ ਚੋਂ ਵਿਖਾਵਾਂਗੇ, ਪਹਿਲੇ ਖੁੱਡੀਆਂ ਵਿਖਾਓ।
ਪਾਰ ਦਾ ਜਾਨਵਰ ਪਾਰ ਦਾ।
ਆ ਲਓ ਜੀ, ਆ ਕੱਲ
ਆ ਲੋ ਜੀ, ਪਾਰ ਦਾ ਜਾਨਵਰ ਵੀ ਵਿਖਾਉਂਦੇ ਆ, ਪਹਿਲੇ ਖੁੱਡੀਆਂ ਵਿਖਾਵਾਂਗੇ।
ਇਹ ਵਹਾਓ, ਇੱਧਰ ਵਹਾਓ, ਇਹਦਾ ਸ਼ੌਂਕ ਕਰਾਈਏ।
ਲਿਆਓ ਜੀ, ਇਹਦਾ ਸ਼ੌਂਕ ਕਰਾਈਏ ਤੁਹਾਨੂੰ।
ਆ ਲਓ ਜੀ, ਕੱਲ
ਆ ਲੋ ਜੀ,
ਨਹੀਂ ਇਹਨੂੰ ਚੱਲ
ਮੈਨੂੰ ਜਨਵਰੀ ਨੂੰ
ਆਹ ਵੇਖੋ ਜੀ, ਉਰਦੂ ਚ ਮੋਹਰਾਂ ਜੇ ਵੀਰ ਜੀ, ਠੀਕ ਹੈ ਜੀ।
ਆ ਠੀਕ ਹੈ ਜੀ, ਇਹ ਉਰਦੂ ਚ ਮੋਹਰਾਂ ਜੀ।
ਦੋ ਮੋਹਰਾਂ ਆ ਲੱਗੀਆਂ ਹੋਈਆਂ ਜੇ, ਠੀਕ ਹੈ ਜੀ। ਓਕੇ ਜੀ, ਆ ਚੈੱਕ ਕਰ ਲਓ ਜੀ,
ਠੀਕ ਹੈ ਜੀ, ਕਰਾਓ ਇਹਦਾ ਸ਼ੌਂਕ।
ਮੈਂ ਤੁਹਾਨੂੰ ਕਿਹਾ ਨਾ, ਬਾਰਡਰ ਤੇ ਪਿੰਡ ਆ, ਕੁਝ ਲੈ ਜਾਇਆ ਕਰਾਂਗੇ, ਕੁਝ ਦੇ ਜਾਇਆ ਕਰਾਂਗੇ।
ਦੇ ਜਿਆ ਕਰਾਂਗੇ, ਠੀਕ ਹੈ ਜੀ।
ਘਰਦਿਆਂ ਮਗਰੋਂ ਮਾਦੀ ਫੜੀ, ਕੱਟੀ ਬੜੀ ਕਸੂਤੀ ਉਹ।
ਆਹ ਵੇਖੋ ਜੀ ਜਨਾਬ, ਰੰਗ ਸਾਵਲਾ ਸਲੋਨਾ ਜਾਪੇ ਭੂਰੀ ਭੂਰੀ ਹੀਰ, ਆਸ਼ੂ ਝੱਲੇ ਨਹੀਂ ਹੋ ਜਾਂਦੇ ਇਹਦੇ ਅੱਖੀਆਂ ਦੇ ਤੀਰ। ਲਓ ਜੀ, ਆ ਜੇ ਕਮਗਰਾਂ ਦਾ ਤੇ ਟੈਡੀਆਂ ਦਾ ਕ੍ਰਾਸ ਹੈ।
ਆ ਲਓ ਜੀ,
ਸੁਪਰ, ਵੈਰੀ ਗੁੱਡ, ਕੀ ਬਾਤ ਹੈ ਜੀ। ਵਾਹਿਗੁਰੂ ਤੁਹਾਡੇ ਨਸੀਬਾਂ 'ਚ ਕਰੇ ਜੀ।
ਆ ਲਓ ਜੀ, ਬਾਹਰ ਦੀ ਵਾਸ਼ਲ ਪਈ ਜੇ ਤੇ ਵੀਰ ਜੀ ਉਹਨਾਂ ਨੇ ਇਹ ਮਾਦੀ ਫੜੀ ਹੈ ਜੀ, ਇਹ ਟੈਡੀ ਨਰ ਜੇ।
ਇਹ ਟੈਡੀ ਮਾਦੀ ਨਰ ਨਰ
ਆ ਲਓ ਮੈਂ ਮੋ
ਠੀਕ ਹੈ ਜੀ, ਆ ਪਾਰ ਦਾ ਨੰਬਰ ਚੰਗੀ ਤਰ੍ਹਾਂ ਚੈੱਕ ਕਰ ਲਓ ਜੀ ਫੇਰ ਇੱਕ ਵਾਰੀ।
ਲਓ ਜੀ, ਲਓ,
ਲਓ ਜੀ,
ਠੀਕ ਹੋ ਗਿਆ ਜੀ।
ਠੀਕ ਹੋ ਗਿਆ ਜੀ।
ਓਕੇ ਜੀ,
ਉਹ ਮਾਦੀ ਫੜੀ ਇੱਕ
ਲਓ ਜੀ,
ਆ ਲਓ, ਆ ਸ਼ੌਂਕ ਕਰੋ ਜੀ।
ਪੱਲਾ ਹੀ
ਆ ਕਰੋ ਸ਼ੌਂਕ ਜੀ ਇਹਦਾ।
ਲਓ ਜਨਾਬ ਟੈਡੀ।
ਯਾਰ, ਕਿੱਥੋਂ ਲਿਆਉਂਦੇ ਆ ਨਸਲ?
ਹਾਂਜੀ, ਹੂੰ,
ਆ ਲਓ ਜੀ,
ਕੋਰ ਕਮਾਂਡਰ ਦੀ।
ਪੱਕੀ ਗੱਲ ਹੈ ਜੀ।
ਹਾਂ,
ਓਕੇ ਹੋ ਗਿਆ ਜੀ,
ਓਕੇ ਜੀ।
ਸੱਤ ਕੁ ਸਾਲ ਰਹੇ ਧੱਕੇ,
ਠੀਕ ਹੋ ਗਿਆ ਜਨਾਬ।
ਹਾਂਜੀ ਹਾਂਜੀ, ਲਓ ਜੀ।
ਕਬੂਤਰ ਹੀ ਰਹੇ।
ਓਕੇ ਜੀ, ਓਕੇ ਸਾਹਿਬ ਜੀ, ਠੀਕ ਹੋ ਗਿਆ ਜੀ।
ਹਾਂਜੀ ਹਾਂਜੀ, ਠੀਕ ਹੋ ਗਿਆ ਜੀ। ਲਓ ਜੀ, ਇਹ ਵੀਰ ਜੀ ਉਹਨਾਂ ਦੇ ਇੱਕ ਇਹ ਮਾਦੀ ਜੇ,
ਆ ਲਓ ਜੀ,
ਇਹ ਵੀ ਘਰਦਿਆਂ ਮਗਰੋਂ ਫਰ ਫੁਰ ਦੇ ਕੱਟੇ, ਇਹ ਵੀ ਪਾਰ ਦੀ ਕੱਟੀ ਉਹਨਾਂ ਬੜੀ ਕਸੂਤੀ ਹੈ ਜੀ।
ਇਹ ਘਰੇ ਬੈਠੀ ਸੀ ਤੇ ਇਹ ਲਓ ਜੀ, ਇਹ ਵੀ ਪਾਰ ਦੀ ਮੁਸ਼ਲ।
ਹਾਫ ਹਾਫ ਸਟੈਂਪ ਵਿਖਾ ਦਿੰਦੇ ਆ, ਠੀਕ ਹੈ ਨਾ। ਚਲੋ ਜੀ,
ਠੀਕ ਹੈ ਜੀ, ਇਹ ਲਓ ਜੀ, ਇਹਦੀ ਅੱਖ ਜੀ,
ਓਕੇ ਜੀ।
ਅੱਖ ਵਿਖਾਓ ਉਸਤਾਦ ਜੀ, ਅੱਖ ਵਿਖਾਓ, ਦੁਬਾਰਾ ਵਿਖਾਓ, ਉਹ ਮੈਂ ਨਾ ਜ਼ੂਮ ਕਰਨ ਦਿਆ ਸੀ।
ਲਓ ਸਰ, ਲਓ ਕਰੋ ਜੀ ਜ਼ੂਮ ਕਰੋ।
ਹਾਂਜੀ ਹਾਂਜੀ, ਲਓ ਜੀ, ਇਹ ਇਹਦੀ ਅੱਖ ਜੇ। ਠੀਕ ਹੈ ਜੀ, ਇਹ ਨੋਕ ਜੇ ਇਹਦੀ।
ਆ ਨੋਕ ਬਣਦੀ ਜੀ, ਠੀਕ ਹੈ ਜੀ।
ਜੋਤੀ ਵੀਰੇ ਰੰਗ ਲੱਗੇ ਹੀ ਆਏ ਇਦਾਂ ਹੀ?
ਇਹ ਏਦਾਂ ਹੀ ਭਾਈ, ਜਿੱਦਾਂ ਜਿੱਦਾਂ ਹੈਗੀ ਏਦਾਂ।
ਆ ਲਓ ਜੀ, ਪੀਲੇ ਰੰਗ ਲੱਗੇ ਹੀ ਆਏ ਜੀ ਉਧਰੋਂ।
ਇਹ
ਥੱਲੇ ਔਰੰਜ ਹੈ।
ਠੀਕ ਹੈ, ਥੱਲੇ ਔਰੰਜ ਜੇ, ਪੁਰਾਣੇ ਲੱਗੇ ਜੇ ਥੱਲੇ ਤੇ।
ਹਾਂਜੀ,
ਇਹ ਦੋ ਸਾਲ ਭਾਈ ਪਹਿਲਾਂ ਫੜਿਆ ਸੀ ਅੰਮ੍ਰਿਤਸਰ ਦਾ, ਸਟੈਂਪਾਂ ਲੱਗੀਆਂ ਅੰਮ੍ਰਿਤਸਰ ਦੀਆਂ ਮੋਹਰਾਂ ਲੱਗੀਆਂ ਇਹਨੂੰ।
ਇਹ ਦੋ ਸਾਲ ਪਹਿਲਾਂ ਫੜਿਆ ਸੀ ਜੀ। ਓਕੇ,
ਲਓ ਜਨਾਬ, ਜਾਗ ਚੀਨੇ, ਕੋਈ ਰਾਮਪੁਰੀ ਕਹਿ ਦਿੰਦੇ ਨੇ, ਅਸੀਂ ਜਾਗ ਚੀਨੇ ਕਹਿੰਦੇ ਆ ਜਨਾਬ।
ਲਓ ਜੀ, ਕੋਈ ਜਾਗ ਚੀਨੇ ਕਹਿ ਦਿੰਦਾ। ਬਿਲਕੁਲ ਜੀ, ਬਿਲਕੁਲ।
ਠੀਕ ਹੋ ਗਿਆ ਨਾ ਜੀ। ਦੇਖੋ ਕਿਆ ਖੂਬਸੂਰਤ, ਕਿਆ ਪਰਸਨੈਲਿਟੀ ਵਾਲਾ ਪਰ ਲੱਗਾ ਜੇ, ਕਿਆ ਵਾਈਬ੍ਰੇਟ ਹੈ, ਬਹੁਤ ਸੋਹਣਾ। ਵਾਹਿਗੁਰੂ ਤੁਹਾਡੇ ਨਸੀਬਾਂ 'ਚ ਕਰੇ ਜੀ।
ਛੱਲਾ ਪਿਆ ਥੱਲੇ। ਹਾਂ
ਬਹੁਤ ਸੋਹਣਾ ਸ਼ੌਂਕ ਹੈ ਜੀ।
ਇਹ ਉੜਦਾ ਭਾਜੀ ਆਪਣੇ ਕੋ ਜੋਤੀ ਵੀਰੇ?
ਹਾਂ, ਇਹ ਆਪਣਾ ਦੋ ਤਿੰਨ ਸੱਤਾਂ ਰਹਿ ਗਏ, ਫੌਜੀ ਵੀਰ ਕੋਲ ਵੀ ਰਿਹਾ ਆਪਣੇ ਕੋਲ,
ਸ਼ਰਤ ਲੱਗੀ ਆ, ਮੋਹਰ ਲੱਗੀ।
ਓਕੇ, ਠੀਕ ਹੈ ਜੀ।
ਬਾਕੀ ਹਜੇ ਏਦਾਂ ਹੀ ਬੱਚਿਆਂ 'ਚ ਪਾਇਆ ਜੀ।
ਇਹ ਅੰਮ੍ਰਿਤਸਰ ਤੋਂ ਕਬੂਤਰ ਆਇਆ ਸੀ ਇਹਨਾਂ ਕੋਲ ਬਾਰਡਰ ਲਾਈਨ ਤੋਂ, ਠੀਕ ਹੈ ਜੀ।
ਆ ਠੀਕ ਹੈ ਜੀ।
ਹਾਂਜੀ, ਤੇ ਉਦੋਂ ਇਹਨਾਂ ਦਾ ਨਹੀਂ ਉਹਨਾਂ ਨਾਲ ਤਾਲਮੇਲ ਬਣਿਆ, ਪਰ ਇਸ ਤੋਂ ਬਾਅਦ ਇਹਨਾਂ ਨੇ ਉਹਦੇ ਬੱਚੇ ਇਹਦੇ ਬਹੁਤ ਉਡਾਏ ਨੇ।
ਆ ਠੀਕ ਹੈ ਜੀ, ਇਹਦੇ ਬੱਚੇ ਹੈਗੇ ਹੁਣ ਆਪਣੇ ਕੋ?
ਹਾਂਜੀ,
ਹਾਂਜੀ ਹਾਂਜੀ, ਬੱਚੇ ਹੈਗੇ।
ਆ ਠੀਕ ਹੈ ਜੀ।
ਇਹਦਾ ਇਹਨਾਂ ਨੇ ਖਾਸ ਬਕਾਇਦਾ ਨਾਮ ਹੀ ਰੱਖਿਆ ਹੋਇਆ ਵਾ ਜ਼ੀਰੋ ਜ਼ੀਰੋ ਸੱਤ, ਜ਼ੀਰੋ ਜ਼ੀਰੋ ਸੱਤ।
ਜ਼ੀਰੋ ਜ਼ੀਰੋ ਸੱਤ ਜ਼ੀਰੋ ਜ਼ੀਰੋ ਸੱਤ।
ਇਹ ਭਾਜੀ ਉਹੀ ਜੀਰਾ ਜਿਹਦਾ ਆਪਾਂ ਇਹ ਵੀ
ਆ ਲਓ ਜੀ,
ਤਿੰਨ ਛੱਤਾਂ ਤੇ ਤਿੰਨ ਕਬੂਤਰਾਂ ਦਾ ਨਾਂ ਜ਼ੀਰੋ ਜ਼ੀਰੋ ਸੱਤ ਇਹਨਾਂ ਨੇ ਰੱਖਿਆ ਹੋਇਆ, ਜਿਨ੍ਹਾਂ ਦੇ ਵਿੱਚ ਰਿਜ਼ਲਟ ਹੈਗਾ ਜੇ ਨੜਿੰਨਵੇਂ ਪਰਸੈਂਟ।
ਪੰਜ ਸਾਲ ਹੋ ਗਏ ਫੜੇ ਨੂੰ ਭਾਜੀ, ਇਹ ਪਾਰ ਦਾ ਜਾਨਵਰ ਹੈ ਵੀ।
ਇਹ ਵੀ ਪਾਰ ਦਾ ਜੀ ਜੀ।
ਪੰਜ ਸਾਲ ਹੋ ਗਏ ਇਹਨੂੰ ਫੜੇ ਨੂੰ।
ਇਹ ਜੇ ਸਲਾਰੇ ਟੈਡੀ,
ਇਹ ਨਾੜ ਨਾੜ ਯਾਰਾਂ ਆਪਣਾ।
ਹੈਲੋ ਕਰੋ ਜਾਨਵਰਾਂ ਦਾ ਸ਼ੌਂਕ ਪਾਰ ਦੇ।
ਸਲਾਰੇ ਟੈਡੀ ਜੀ, ਠੀਕ ਹੋ ਗਿਆ ਜੀ।
ਠੀਕ ਹੈ ਜੀ।
ਇਹ ਸ਼ੌਂਕ ਸਬਸਕ੍ਰਾਈਬ ਕਰੋ, ਲਾਈਕ ਕਰੋ, ਤੁਹਾਨੂੰ ਆਟੋਮੈਟਿਕ ਹੀ ਵੱਧਦੇ ਜਾਣੇ ਮੇਰੇ ਉਸਤਾਦ ਲੋਗੋ, ਮੇਰੇ ਭਰਾਵੋ।
ਇਹ ਲਓ ਜਨਾਬ, ਵੇਖੋ ਪਰ ਕੁੰਦਾ ਵੇਖੋ,
ਹੈਲੋ ਜੀ।
ਸਮਝਦਾਰ ਨੂੰ ਤਾਂ ਇਸ਼ਾਰਾ ਹੀ ਕਾਫੀ ਹੁੰਦਾ ਜੇ।
ਬਹੁਤ ਸੋਹਣਾ, ਬਹੁਤ ਸੋਹਣਾ ਜਾਨਵਰ ਆ।
ਵੇਖੋ ਪਰ ਬਾਜੀ, ਪਰ ਕੁੰਦਾ ਵੇਖੋ, ਉਡਾਰ ਵੇਖੋ, ਇਹਦੀ ਪ੍ਰਵਾਜ਼ ਵੇਖੋ।
ਕੱਲੀ ਕੱਲੀ ਚੀਜ਼ ਭਰੀ ਪਈ।
ਇਹਨੂੰ ਕਹਿੰਦੇ ਨੇ ਸਾਂਸਰਾ, ਸਾਡੀ ਪੰਜਾਬੀ ਚੜ੍ਹਦੇ ਪੰਜਾਬ ਦੀ ਪੰਜਾਬੀ ਚ ਸਾਂਸਰਾ।
ਸਾਂਸਰਾ।
ਜਾਲਦਾਰ ਕਹਿ ਲਓ, ਸਾਂਸਰੇ ਕਹਿ ਲਓ। ਜਾਲਦਾਰ ਥੋੜ੍ਹੇ ਗੂੜੇ ਹੋ ਜਾਂਦੇ, ਸਾਂਸਰੇ ਥੋੜ੍ਹੇ ਇਸ ਕਲਰ ਚ ਆ ਜਾਂਦੇ ਨੇ, ਠੀਕ ਹੈ ਜੀ। ਆਹ ਇਹਦਾ ਫੁੱਲ ਵਿਊ ਜੇ।
ਇਹ ਠੀਕ ਹੈ ਜੀ।
ਤੇ ਬੱਚੇ ਇਹਦੇ ਸ਼ਾਮ ਤੱਕ ਜੋਤੀ ਵੀਰ ਹੋਣਾ ਉਡਾਏ ਜੇ, ਅਸੀਂ ਤਾਂ ਪਹਿਲੇ ਵੀ ਸ਼ੌਂਕ ਕੀਤਾ ਹੁਣ ਆ ਕੇ, ਤੇ ਸ਼ਾਮ ਤੱਕ ਬੱਚੇ ਉੱਡਦੇ ਜੇ ਇਹਦੇ।
ਹਾਂਜੀ ਹਾਂਜੀ।
ਇਹ ਠੀਕ ਹੈ ਜੀ। ਤੇ ਹੈਲੋ ਜੀ, ਇਹ ਜਿਹੜੇ ਵੀਰ ਜੀ ਹੁਣੀ
ਓਕੇ ਜੀ।
ਇਹ ਜੀਰਾ ਭਾਜੀ ਮੋਹਰਾਂ ਤੇ ਫੜਿਆ ਇਹ ਵੀ, ਇਹਦਾ ਇਹ ਜਿਹੜਾ ਪੱਠਾ ਦਿਖਾਇਆ ਇਹਦਾ ਹੀ ਇਹ।
ਗੱਲ ਕਰਨ ਦੇ, ਇਹ ਵੀ ਪਾਰ ਦਾ ਜੀ।
ਆ
ਹਾਂਜੀ, ਪਾਰ ਦਾ ਜੀ।
ਆ ਲਓ ਜਨਾਬ,
ਲੋ ਜੀ,
ਪਿਓਰ ਜਿਹੜੇ ਜੀਰੇ ਆਉਂਦੇ, ਕਸੂਰੀ ਜੀਰੇ ਆਉਂਦੇ ਨੇ ਨਾ,
ਇਹ ਅੱਖ ਜੀ, ਠੀਕ ਹੈ ਜੀ, ਇਹਦੀ ਕਲੀਅਰ ਹੋ ਗਿਆ ਜੀ। ਇਹ ਰਿੰਗ ਰੁੰਗ ਬੰਦ ਜੀ ਅੱਖ 'ਚ ਇਹਦੀ।
ਵੇਖੋ
ਇਹ ਪਰ ਪੱਲਾ ਜੀ ਇਹਦਾ,
ਉਡਾਰ, ਪ੍ਰਵਾਜ਼, ਸਿਆਣਪ, ਪਰਸਨੈਲਿਟੀ।
ਬਿਲਕੁਲ ਜੀ।
ਆਪ ਤੇ ਉੱਡਦਾ ਹੀ ਉੱਡਦਾ ਵਾ, ਨਾਲ ਬੱਚੇ ਵੀ ਉਡਾ ਰਿਹਾ ਆਪਣੇ।
ਇਹ ਠੀਕ ਹੈ ਜੀ,
ਬਹੁਤ ਬੈਸਟ। ਆ ਵੇਖੋ, ਇਹ ਬਗਲ ਜੇ ਇਹਦੀ, ਦੇਖੋ ਆਹ ਕਿੱਥੇ ਜਾਂਦੀ ਜੇ ਬਗਲ ਇਹਦੀ।
ਠੀਕ ਹੋ ਗਿਆ ਉਸਤਾਦ ਜੀ।
ਓਕੇ ਜੀ, ਬੈਲੈਂਸ ਵਗੈਰਾ ਇਹਦਾ ਸਾਰਾ ਕੁਝ ਓਕੇ ਆ।
ਹਾਂਜੀ, ਇਹ ਪੰਜੇ ਜੀ ਜੀ।
ਓਰੀਜਨਲ ਜੀਰਿਆਂ ਦੇ ਵਿੱਚ ਆਉਂਦਾ ਪਿਆ ਜੀ।
ਇਹ ਭਾਜੀ ਉਦਣ ਸਾਮੀ ਆਇਆ ਸੀ ਹਨੇਰੀ, ਜਿੱਦਣ ਪੂਰਾ ਤੂਫਾਨ ਚੱਲਣ ਡਿਆ, ਤੂਫਾਨ ਦੇ ਵਿੱਚ ਖਹਿ ਕੇ ਸਾਮੀ ਆਇਆ ਸੀ। ਇਹ ਵੀ ਬਾਹਰ ਦਾ ਪੱਠਾ ਆਪੇ ਗਿੱਝਿਆ ਆ ਕੇ ਵੀ।
ਵਾਹ ਜੀ
ਅੱਛਾ, ਇਹ ਵੀ ਆਪੇ ਹੀ ਆ ਕੇ ਗਿੱਜਾ ਵਾ ਜੀ।
ਹਾਂ, ਆਪੇ ਆ ਕੇ।
ਜੀ ਜੀ।
ਲਓ ਜੀ।
ਇਹ ਜਿਹੜੇ ਆ ਤੇ ਆਪਣੇ ਗਲਬੇ ਚੱਲਦੇ ਜੇ ਨਾ, ਆਪਣੇ ਦੇਸੀ ਕਬੂਤਰ ਆਉਂਦੇ ਨੇ।
ਹਾਂਜੀ ਹਾਂਜੀ। ਹਾਂ ਠੀਕ ਹੈ ਜੀ।
ਹਾਂਜੀ, ਸਾਡੇ ਅੰਮ੍ਰਿਤਸਰ ਅੰਮ੍ਰਿਤਸਰੀਏ ਗਲਬੇ ਜਿਹੜੇ ਦੇਸੀ ਕਬੂਤਰ ਨੇ, ਉਹ ਜੇ ਅੰਮ੍ਰਿਤਸਰੀਏ ਦੇਸੀ ਗਲਬੇ ਜਿਹੜੇ ਆ ਨਾ, ਇਹ ਉਹ ਕਬੂਤਰ ਨੇ ਜਨਾਬ।
ਜਿਹੜੇ ਅੰਮ੍ਰਿਤਸਰੀਏ ਬੋਲਦੀ ਦਾ ਸੀ ਜੀ। ਹਲੋ ਜੀ, ਠੀਕ ਹੈ ਜੀ। ਜਿਹੜੇ ਮੇਰੇ ਵੀਰ ਨਵੇਂ ਨੇ, ਪੁਰਾਣੇ ਵੀਰਾਂ ਨੂੰ ਤੇ ਸਾਰਿਆਂ ਨੂੰ ਪਤਾ ਹੀ ਹੋਣਾ ਵਾ ਉਸਤਾਦ ਸਾਹਿਬਾਨਾਂ ਨੂੰ, ਤੇ ਜਿਹੜੇ ਨਵੇਂ ਵੀਰ ਸ਼ੌਂਕ ਕਰਦੇ ਨੇ ਉਹਨਾਂ ਨੂੰ ਘੱਟ ਪਤਾ ਜੀ, ਉਹ ਟੈਡੀਆਂ ਵਾਲੇ ਪਾਸੇ ਜ਼ਿਆਦਾ ਪੈ ਗਏ ਆ ਜੀ ਆਪਾਂ।
ਅੱਜ ਮੇਰੇ ਵੀਰ ਗਲਬਿਆਂ ਦਾ ਸ਼ੌਂਕ ਜਿਨ੍ਹਾਂ ਨੇ ਕਰਨਾ। ਜੀ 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 ਜੀ। ਇਹ ਜੇ ਓਰੀਜਨਲ ਗਲਬੇ ਅੰਮ੍ਰਿਤਸਰੀਏ ਦੇਸੀ ਕਬੂਤਰ ਜਿਹੜੇ ਹੁੰਦੇ ਨੇ, ਅੰਮ੍ਰਿਤਸਰੀਏ ਦੇਸੀ ਕਬੂਤਰ ਜਿਹੜੇ ਗਲਬੇ, ਇਹ ਉਹਨਾਂ ਚੋਂ ਆਉਂਦੀ ਜੇ ਬਰੀਡ।
ਆ ਠੀਕ ਹੈ ਜੀ।
ਇਹ ਜੇ ਦੇਸੀ। ਓਕੇ ਹੋ ਗਿਆ ਜੀ। ਇਹਦੇ ਕਲਰ ਨੂੰ ਵੇਖ ਕੇ ਕੋਈ ਵੀ ਕਹਿ ਦੇਵੇ ਤੇ ਆ ਮਲਵਈ ਨਹੀਂ ਜੇ ਆ।
ਇੱਕ ਵਾਰੀ ਪੂਰਾ ਵਿਊ ਵਿਖਾਓ ਉਸਤਾਦ ਜੀ ਇਹਦਾ।
ਇਹਦਾ ਪੂਰਾ ਫੁੱਲ ਵਿਊ ਵੇਖੋ।
ਆ ਲਓ ਜੀ, ਪੂਰਾ ਫੁੱਲ ਵਿਊ ਵੇਖ ਲਓ ਜੀ।
ਇਹਨੂੰ ਕਹਿੰਦੇ ਅਸੀਂ ਦੇਸੀ ਅੰਮ੍ਰਿਤਸਰੀਏ ਗਲਬੇ, ਫੁੱਲ ਹਾਈ ਫਲਾਇਰ ਹੈਗਾ ਜੇ,
ਪੂਰਾ ਹਾਈ ਫਲੇਅਰ ਹੈ ਭਾਜੀ, ਪੂਰਾ ਪੂਰਾ ਬੰਦ ਵੜਦਾ ਪੂਰਾ ਇਹ।
ਆ ਜੋਤੀ
ਇਹ
ਸਾਰਾ ਦਿਨ ਬੰਦ
ਵੀਰੇ,
ਡਾ ਲਓ ਤੁਹਾਨੂੰ ਦੋ ਮਿੰਟ ਚ ਲੱਭਣਾ ਨਹੀਂ ਭਾਜੀ ਕਿੱਥੇ ਜਾਂਦਾ ਇਹ।
ਰਹਿੰਦੇ।
ਲਓ ਜੀ,
ਦਾਣੇ ਕਣਕ ਦੇ ਉੱਪਰ ਹੀ ਇਹ ਛੇ ਛੇ ਘੰਟੇ, ਸੱਤ ਸੱਤ ਘੰਟੇ ਮਾਰਨ ਡਿਆ। ਇਹ ਵੀ ਫੜਿਆ ਜਾਨਵਰ ਪਾ- ਪਾਰ ਦਾ ਇਹ।
ਅਸੀਂ ਤਾਂ ਉਹਦੀ ਪਰ ਬਾਈ ਨੇ ਜੋ ਦੱਸਿਆ ਅਸੀਂ ਤੁਹਾਨੂੰ ਦੱਸ ਦਿੱਤਾ ਜੀ।
ਆ ਵੀ ਪਾਰ ਦਾ ਜੀ ਜੋਤੀ ਵੀਰੇ।
ਹਾਂਜੀ, ਪਾਰ ਦਾ ਵੀਰੇ, ਰੰਗ ਲੱਗੇ ਥੱਲੇ ਪੱਟੀ।
ਆ ਲਓ ਜੀ।
ਰੰਗ ਲੱਗੇ ਸਟੈਂਪਾਂ ਵਾਲੇ ਕਬੂਤਰ ਜਿਹੜੇ ਇਹਨਾਂ ਨੇ ਫੜ ਕੇ ਜਿਨ੍ਹਾਂ ਦੇ ਬੱਚੇ ਉਡਾਏ ਨੇ, ਖੁਦ ਆਪ ਕਬੂਤਰ ਉੱਡੇ ਨੇ,
ਇਹ ਜਿੰਨੇ ਵੀ ਹੁਣ ਇੱਥੇ ਹੈਗੇ ਆ ਛੱਤ ਤੇ, ਸਾਰੇ ਰਿਜ਼ਲਟਡ ਪਰਿੰਦੇ ਆ।
ਸਾਰੇ ਰਿਜ਼ਲਟਡ ਪਰਿੰਦੇ ਨੇ। ਆ ਵੇਖੋ, ਠੀਕ ਹੈ ਜੀ।
ਲਓ ਜੀ, ਇਹਦੀ ਅੱਖ ਦਾ ਕਰੋ ਜੀ ਸ਼ੌਂਕ।
ਬਾਕੀ ਇਹ ਟੈਡੀਆਂ ਦਾ ਤੇ ਸਿਆਲਕੋਟੀਆਂ ਦਾ ਕ੍ਰੋਸ ਹੈਗਾ ਜੀ। ਚੈੱਕ ਕਰ ਲਓ, ਜੇ ਕਿਸੇ ਵੀਰ ਨੂੰ ਆਬਜੈਕਸ਼ਨ ਹੋਵੇ ਤੇ ਉਹ ਦੱਸ ਸਕਦਾ, ਪੁੱਛ ਸਕਦਾ। ਠੀਕ ਹੈ ਜੀ। ਬਾਕੀ ਸਾਰੇ ਸੀਨੀਅਰ ਪਲੇਅਰ ਜਿੰਨੇ ਵੀ ਲੈਜੈਂਡ ਟੌਪ ਕਲਾਸ ਪਲੇਅਰ ਨੇ, ਜਿੰਨੇ ਸਾਡੇ ਸੀਨੀਅਰ ਵੱਡੇ ਭਰਾ, ਵੱਡੇ ਉਸਤਾਦ ਨੇ, ਤਕਰੀਬਨ ਸਾਰਿਆਂ ਨੂੰ ਪਤਾ ਹੀ ਹੁੰਦਾ।
ਇੱਧਰ ਹੀ ਇੱਧਰ ਹੀ ਐਨ ਖਿੱਚੇ।
ਨਵੇਂ ਜਿਹੜੇ ਹੈਗੇ ਨੇ ਪਲੇਅਰ, ਉਹਨਾਂ ਲਈ ਆ ਫੁੱਲ ਵਿਊ ਦੇਖ ਲਓ। ਓਕੇ ਜੀ,
ਠੀਕ ਹੋ ਗਿਆ।
ਇਹ ਭਾਜੀ ਸਿਆਲਕੋਟੀ ਮਾਦੀ ਇਹਨਾਂ ਲਾਇਆ ਮੁੰਡਾ।
ਆ ਲੋ ਜੀ, ਆ ਕਰਾਓ
ਕਰਾਓ ਸ਼ੌਂਕ, ਕਰਾਓ ਕਰਾਓ ਸ਼ੌਂਕ।
ਤੁਸੀਂ ਫੜਿਓ ਆਪਣਾ ਸਮਾਨ।
ਇਹ ਘਰ ਦਾ ਹੀ ਪੱਠਾ ਕਢਾਇਆ ਭਾਜੀ।
ਫੌਜੀ ਸਾਹਿਬ, ਕਰਾਓ ਹੁਣ ਤੁਸੀਂ ਸ਼ੌਂਕ।
ਠੀਕ।
ਆ ਲਓ ਜੀ, ਕਰੋ ਇਹਦੀ ਅੱਖ ਦਾ ਸ਼ੌਂਕ ਜੀ।
ਲਓ ਜੀ, ਕਰੋ ਸ਼ੌਂਕ ਅੱਖ ਦਾ। ਇਹ ਆ ਜੀ ਅਸਲੀ ਸਿਆਲਕੋਟੀ ਅੱਖ।
ਇਹ ਕਿ ਦੱਬਿਆ
ਆ ਲਓ ਜੀ, ਇਹ ਜੀ ਅੱਖ ਸਿਆਲਕੋਟੀ।
ਇਹ ਦੇਖੋ ਜੀ, ਸਿਆਲਕੋਟੀ ਪਿਓਰ ਬਰੀਡ ਦਾ ਤੁਹਾਨੂੰ ਸ਼ੌਂਕ ਕਰਵਾਵਾਂ ਜੀ।
ਠੀਕ ਹੈ ਜੀ।
ਛੱਤ ਵਾਲਿਆਂ ਦਾ ਕ੍ਰੋਸ ਜੇ ਕਹਿ ਦਿਓ, ਦੱਸ ਦਿਓ ਤੁਸੀਂ ਜਿਹੜਾ ਦੱਸਦੇ ਪਏ।
ਲਓ ਜਨਾਬ, ਹਾਂਜੀ
ਇਹ ਜੀ ਇਹਦਾ ਪਰ ਕੁੰਦਾ ਖੋਲੋ ਜੀ।
ਇਹਦਾ ਫੁੱਲ ਵਿਊ ਵੇਖ ਲਓ।
ਇਹ ਉੱਡਦਾ ਆਪਣੇ ਕੋਲ ਜੋਤੀ ਵੀਰੇ?
ਹਾਂਜੀ ਹਾਂਜੀ।
ਆ ਠੀਕ ਹੈ ਜੀ। ਇਹ ਕੁੰਦਾ ਜੀ ਇਹਦਾ ਜੀ।
ਦੇਖੋ ਜੀ,
ਠੀਕ ਹੈ ਜੀ,
ਬਹੁਤ ਸ਼ੌ ਸੋਹਣਾ ਜੀ, ਬਿਹਤਰੀਨ ਪਰਿੰਦਾ ਔਰ ਪਰ ਦੀ ਖੂਬਸੂਰਤੀ ਸਾਹਮਣੇ ਤੁਹਾਡੇ।
ਬਿਲਕੁਲ ਜੀ, ਬਿਲਕੁਲ
ਠੀਕ ਹੈ ਜੀ, ਦੇਖੋ ਜੀ ਬੈਲੈਂਸ।
ਬਿਲਕੁਲ ਜੀ। ਇਹ ਬੈਲੈਂਸ ਜੇ ਜੀ,
ਅੰਦਰ ਅੰਦਰ ਹੀ ਛੱਡੀ ਨਾ ਜਿਹੜੇ ਫੜਾਈ ਗਏ ਜੇ ਤੁਸੀਂ ਮੋਹਰਾਂ ਮਾਰਾਂ ਵਾਲੇ ਜੋ ਵੀ ਹੈਗਾ ਉਹ ਕਰਦੇ ਇੱਧਰ ਹੈ ਨਹੀਂ ਗੱਲ,
ਇਹ ਦੇਖੋ ਜੀ ਫੈਦਰ,
ਅੰਦਰ ਛੱਡ ਦਈਏ।
ਇੱਧਰ ਛੱਡ ਤੇ ਮੈਂ ਕਿਹਾ ਬਾਹਰ ਨਾ ਨਿਕਲ ਜੇ।
ਹਾਂਜੀ, ਠੀਕ ਹੈ, ਠੀਕ ਹੈ। ਨਹੀਂ ਨਹੀਂ, ਫੇਰ ਨਹੀਂ।
ਇਹ ਪੰਜੇ ਜੀ ਇਹਦੇ,
ਚੈੱਕ ਕਰ ਲਿਓ।
ਪੰਜਿਆਂ ਦਾ ਸ਼ੌਂਕ ਕਰੋ, ਬਿਲਕੁਲ ਖੁਸ਼ਕ
ਇਹ ਇਹਨਾਂ ਦੀ ਮਾਦੀ ਹੈ ਭਾਜੀ।
ਖੁਸ਼ਕ ਪੰਜੇ ਜੀ।
ਪੰਜੇ ਜੀ। ਇਹ ਫੁੱਲ ਵਿਊ
ਇਹਦਾ ਫੁੱਲ ਵਿਊ ਜੀ। ਠੀਕ ਹੈ ਜੀ।
ਜੀ। ਆਸ਼ੂ ਉਸਤਾਦ ਜੀ, ਕਰਵਾਓ ਸ਼ੌਂਕ।
ਲਓ ਜਨਾਬ,
ਲੋ ਜੀ, ਕਰੋ ਇਹਦੀ ਅੱਖ ਦਾ ਸ਼ੌਂਕ।
ਇਹ ਇਹਨਾਂ ਦੀ ਪੱਠੀ ਹੈ ਉਸਤਾਦ ਜੀ, ਇਹਨਾਂ ਦੇ ਛੋੜੇ ਦੀ।
ਆਹ ਗੋਲਡਨ ਜੇ, ਠੀਕ ਹੈ ਜੀ।
ਹਾਂਜੀ,
ਤੇ ਇਹਨਾਂ ਦੀ ਪੱਠੀ ਤੁਹਾਨੂੰ ਵਿਖਾਉਂਦੇ ਆ।
ਵਾਹ ਜੀ ਵਾਹ, ਕੀ ਬਾਤ ਹੈ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ ਹੈ ਜੀ।
ਆਹ ਵੇਖੋ ਪਰ ਇਹਨਾਂ ਦਾ ਜੀ, ਫੁੱਲ ਫਿਊ ਫੁੱਲ ਜਿਹੜਾ ਕਸੂਰੀ ਪਰ ਹੈਗਾ ਜੀ।
ਓਏ ਹੋਏ ਹੋਏ, ਕੁੱਟੀ ਹੈ ਪੂਰੀ ਹੈ।
ਹੂੰ ਆ ਆਹ ਚੀਜ਼ ਉਸਤਾਦ ਨੇ ਦੱਸਣ ਦੇ ਨਾ ਆਸ਼ੂ
ਕਿਆ ਹੀ ਬਾਤ ਹੈ ਸਹੀ ਛੋਟੀ ਗੰਢ ਦੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਇੱਕ ਇਹ ਪੱਠੀ ਮਾਰੀ ਹੈ।
ਹਾਂ, ਛੋਟੀ ਗੰਢ, ਜਿਹੜੀ ਗੰਢ ਛੋਟੀ ਹੈ, ਵੇਖੋ ਨਾ, ਦੀ ਬੈਸਟ।
ਇਹ ਕਢਾਏ ਆ, ਇਹ ਕਢਾਏ।
ਹਾਂਜੀ, ਇਹਨਾਂ ਦੇ ਇਹਨਾਂ ਦੇ ਬੱਚੇ
ਹਾਂਜੀ ਹਾਂਜੀ, ਲੋ ਜੀ, ਲੋ।
ਓਕੇ ਜੀ। ਆਹ ਰੰਗ ਲੱਗੇ ਹੋਏ ਜੇ ਇਹਨਾਂ ਦੇ ਟੂਰਨਾਮੈਂਟਾਂ ਦੇ, ਪੁਰਾਣੇ ਵੀ ਰੰਗ
ਤੁਹਾਡੇ ਵਾਲਾ ਜੋੜੀ ਮਾਦੀ ਹੈ।
ਆ ਠੀਕ ਹੈ ਜੀ।
ਜੇ।
ਓਕੇ,
ਵਾਸ਼ਣਾ ਪਾਈਆਂ ਹੋਈਆਂ ਵੀਰ ਜੀ ਹੁਣਾਂ ਨੇ, ਕਾਲੀਆਂ ਜੀ।
ਠੀਕ ਹੈ ਜੀ। ਹਾਂਜੀ ਹਾਂਜੀ
ਟੈਡੀ ਨਾ ਭਾਜੀ।
ਹਾਂਜੀ ਹਾਂਜੀ, ਟੈਡੀ ਟੈਡੀ।
ਇਹ ਆ ਜਿਹੜਾ ਜੋੜਾ ਵਿਖਾਇਆ ਹੁਣ, ਇਹਨਾਂ ਦੀਆਂ ਹੀ ਪੱਠੀਆਂ ਜੋਤੀ ਵੀਰੇ ਆ ਦੋਵੇਂ?
ਜੀ ਜੀ।
ਆ ਜਿਹੜਾ ਜੋੜੇ ਦਾ ਤੁਹਾਨੂੰ ਸ਼ੌਂਕ ਕਰਾਤਾ ਜੀ, ਇਹ ਦੋਵੇਂ ਪੱਠੀਆਂ ਉਸ ਜੋੜੇ ਦੀਆਂ ਹੀ ਜੀ, ਦੋਵੇਂ ਧੀਆਂ।
ਬਿਲਕੁਲ ਜੀ,
ਠੀਕ ਹੈ ਜੀ। ਆ ਲਓ ਜੀ, ਕਰੋ ਇਹਦੀ ਅੱਖ ਦਾ ਸ਼ੌਂਕ,
ਆਹ ਜਿਹੜਾ ਹੁਣੇ ਜੋੜਾ ਛੱਡਿਆ ਨਾ,
ਹਾਂਜੀ ਹਾਂਜੀ, ਹੁਣ
ਜਿਹੜਾ ਹੁਣੇ ਜੋੜਾ ਤੁਹਾਨੂੰ ਪਹਿਲੇ ਦਿਖਾਇਆ ਜੀ।
ਉਹਦੇ ਚ ਆ ਗਿਆ ਨਾ ਗੋਲਡਨ।
ਠੀਕ ਹੈ ਜੀ।
ਇਹ ਉਸਤਾਦ ਜੀ ਉਹਨਾਂ ਨੇ ਦਿੱਤਾ ਟੈਡੀ, ਉਹਨਾਂ ਲਾਈ ਮਾਦੀ।
ਉਹ ਸੋਹਣਾ ਰਿਜ਼ਲਟ ਆਇਆ, ਬਹੁਤ ਸੋਹਣਾ।
ਅੱਛਾ, ਇਹ ਕਿੰਨੇ ਵਜੇ ਤੱਕ ਡਾਰ ਆਈ ਆਪਣੇ ਕੋਲ ਇਹਦੀ?
ਭਾਜੀ ਸ਼ਾਮ ਸ਼ਾਮ ਤੱਕ ਉਡਾ ਇਹਨਾਂ ਦੀ।
ਮਤਲਬ ਸਵੇਰੇ ਆਪਾਂ ਕਿੰਨੇ ਵਜੇ ਪੱਲਾ ਮਾਰਾਂਗੇ ਤੇ ਸ਼ਾਮੀ ਕਿੰਨੇ ਵਜੇ ਤੱਕ ਡਾਰ ਆ ਜੀ?
ਹਾਂਜੀ ਭਾਜੀ, ਏਦਾਂ ਆਪਣੇ ਬਾਰਾਂ ਇੱਕ ਵਜੇ ਤੱਕ ਉਤਰਦੇ ਭਾਜੀ ਇਹ। ਇਹਨਾਂ ਅਹ ਕਣਕ ਦੇ ਹੀ ਬਸ ਕਣਕ ਹੀ ਗਲੀ ਪਾਉਣ ਦੇ ਇਹਨਾਂ ਕੱਲੀ ਕਣਕ ਦੇ।
ਆ ਠੀਕ ਹੈ ਜੀ। ਮਤਲਬ ਕੱਲੀ ਕਣਕ ਤੇ ਹੀ, ਤੇ ਜੇ ਆਪਾਂ ਗਿਰੀਆਂ ਤੇ ਲਾ ਦਈਏ ਫਿਰ ਤੇ ਸ਼ਾਮ ਜਾਣੀ ਹੀ ਜਾਣਾ।
ਹਾਂਜੀ ਹਾਂਜੀ। ਫੇਰ ਤੇ ਸ਼ਾਮ ਹੈ ਹੀ ਹੈ।
ਠੀਕ ਹੈ ਜੀ।
ਹੂੰ, ਮੈਂ ਨਾ
ਹਾਂਜੀ ਹਾਂਜੀ
ਬਲੱਡ ਲਾਈਨ ਹੀ ਉੱਡਦੀ ਆ ਜੀ।
ਹਾਂਜੀ ਹਾਂਜੀ, ਬਲੱਡ ਲਾਈਨ।
ਬਿਲਕੁਲ ਜੀ, ਬਿਲਕੁਲ। ਇੱਕ ਤੁਹਾਨੂੰ ਆਹ ਚੀਜ਼ ਹੋਰ, ਆਹ ਚੀਜ਼ ਵੇਖ ਲਓ ਜੀ,
ਆ ਲਓ ਜੀ, ਬੈਲੈਂਸ ਚੈੱਕ ਕਰੋ, ਟੇਲ ਚੈੱਕ ਕਰੋ, ਹੱਥ ਵੀ ਵੇਖ ਲਓ। ਠੀਕ ਹੈ ਜੀ, ਹੱਥ ਵੀ ਬੜੀ ਦੂਰ ਜੇ। ਆ ਲਓ ਜੀ।
ਆ ਜਿਹੜਾ ਥੋੜ੍ਹੀ ਦੇਰ ਪਹਿਲੇ ਤੁਹਾਨੂੰ ਕਬੂਤਰ ਵਿਖਾਇਆ ਨਾ, ਗੋਲਡਨ ਕਿਹਾ ਜਿਹੜਾ, ਉਹਦੀ ਧੀ ਜਿਹਾ ਵੇਖੋ।
ਹਾਂਜੀ,
ਓਕੇ ਜੀ,
ਆ ਠੀਕ ਹੋ ਗਿਆ ਜੀ,
ਤੁਹਾਡਾ ਟੈਡੀ ਉਹਨਾਂ ਹੀ ਭਾਜੀ।
ਠੀਕ ਹੋ ਗਿਆ ਜੀ।
ਉਸਤਾਦ ਜੀ ਉਹਨਾਂ ਗਿਫਟ ਕੀਤਾ ਟੈਡੀ, ਉਹਨਾਂ ਨੇ ਪੱਠੀ ਲਾਈ ਉਹਦੀ ਪਹਿਲਾਂ।
ਓਕੇ ਜੀ। ਹਾਂਜੀ ਹਾਂਜੀ,
ਆਹ ਵੇਖੋ, ਇਹਦਾ ਪਿਓ ਪਹਿਲੇ ਵਿਖਾਇਆ, ਉਹਨਾਂ ਦੀਆਂ ਧੀਆਂ ਨੇ, ਇਹ ਵੀ ਨਾਲ ਪੱਠੀਆਂ ਉੱਡ ਰਹੀਆਂ ਨੇ, ਡੇਢ ਦੋ ਡੇਢ ਦੋ ਦਾਣੇ ਤੇ ਕਰ ਰਹੀਆਂ ਨੇ।
ਆ ਠੀਕ ਹੈ ਜੀ, ਆ ਠੀਕ ਹੋ ਗਿਆ ਜੀ,
ਬਹੁਤ ਸੋਹਣਾ ਅੱਛਾ ਰਿਜ਼ਲਟ ਹੈ ਇਸ ਜੋੜੇ ਦਾ। ਪਹਿਲੇ ਜੋੜੇ ਦਾ ਵੀ ਤੁਹਾਨੂੰ ਸ਼ੌਂਕ ਕਰਾ ਦਿੱਤਾ।
ਅਸੀਂ ਘਰ ਦੀ ਹੋਣੀ ਨਾ ਇਹ ਫੜੀ ਹੈ ਘਰ ਦੀ ਹੈ।
ਠੀਕ ਹੈ ਜੀ, ਇੱਥੇ ਕਰੋ ਚੈੱਕ ਜਰਾ, ਵੇਖੋ।
ਨਹੀਂ, ਇਹ ਨਰ ਜੇ।
ਨਾਰਿਆ।
ਆ ਠੀਕ ਹੋ ਗਿਆ, ਓਕੇ ਹੋ ਗਿਆ ਜੀ।
ਇਹ ਛੱਡ ਕੇ ਤੁਹਾਨੂੰ ਪੱਕਾ ਇਹਦਾ ਇਹਦਾ ਛ- ਛੱਡ ਕੇ ਸ਼ੌਂਕ ਕਰਾਉਣਾ ਘਰੋਂ।
ਇਹ ਜਿਹੜਾ ਤੁਹਾਡੇ ਵੱਲੋਂ ਨਰ ਆਇਆ ਵਾ ਸੋਹਲ ਸਾਹਿਬ, ਉਹਦੇ ਚੋਂ ਆ ਜੀ ਇਹ?
ਇਹ ਇਹ ਉਹ ਆ ਜੀ, ਹਾਂਜੀ, ਇਹਦੇ ਤੇ ਲੱਗਦੀ ਕਬੂਤਰ।
ਹਾਂਜੀ ਹਾਂਜੀ ਵੀਰ ਜੀ, ਤੁਸੀਂ ਜੋਤੀ ਵੀਰੇ ਕੀ ਕਹਿ ਰਹੇ ਸੀ, ਇਹ ਕਿਹਦੇ ਚੋਂ ਆਏ?
ਇਹ ਭਾਜੀ ਉਹਨਾਂ ਗਿਫਟ ਕੀਤਾ ਉਸਤਾਦ ਜੀ ਉਹਨਾਂ ਨੇ।
ਇਹ ਤੁਹਾਡੇ ਉਸਤਾਦ ਜੀ ਉਹਨਾਂ ਨੇ ਗਿਫਟ ਕੀਤਾ ਆ।
ਹਾਂਜੀ, ਸੋਹਲ ਉਸਤਾਦ ਜੀ ਉਹਨਾਂ ਹਾਂਜੀ ਗਿਫਟ ਕੀਤਾ ਟੈਡੀ।
ਠੀਕ ਹੈ ਜੀ, ਲਓ ਜੀ,
ਇਹ ਵੀ ਫੜਿਆ ਭਾਜੀ ਪਾਰ ਤੋਂ।
ਆ ਇਹਦੀ ਅੱਖ ਜੀ।
ਮੈਂ ਭਾਜੀ ਉਹਦੀ ਸਲਾਰੇ ਦੀ ਪੱਠੀ ਥੋੜਾ ਸਲਾਰਾ ਦੇ
ਠੀਕ ਹੈ ਜੀ,
ਹੂੰ
ਪਹਿਲਾਂ ਫੜਿਆ ਵੇ।
ਅਹ ਪਹਿਲਾਂ ਫੁੱਲ ਵਿਊ ਇਹਦਾ ਵਿਖਾ ਦਿੰਦੇ ਆ।
ਆਣੀ ਵਿੱਚ ਉਹੀ ਜਿਹੜੀ ਚੀਜ਼ ਤੁਹਾਨੂੰ ਜਿਹੜੀ ਬਲੱਡ ਲਾਈਨ ਦੱਸਤੀ ਉਹੀ ਨਿਕਲੇਗੀ ਵਿੱਚੋਂ।
ਤੇ ਇਹ ਪਰਿੰਦੇ ਦਾ ਜਸਦੀਪ ਭਾਜੀ ਤੁਸੀਂ ਛੱਡ ਕੇ ਵੀ ਇਹਦਾ ਸ਼ੌਂਕ ਕਰਾਉਣਾ ਥੋੜਾ ਜਿਹਾ।
ਆ ਠੀਕ ਹੈ ਜੀ, ਜ਼ਰੂਰ ਜ਼ਰੂਰ। ਇਹਨੂੰ ਇੱਧਰ ਛੱਡ ਦਈਏ ਆਪਾਂ।
ਇਹ ਪ- ਪੱਬਾਂ ਭਾਰੀ ਹੁੰਦਾ ਵਾ ਜੀ ਇਹ।
ਆ ਠੀਕ ਹੈ ਜੀ,
ਅੰਦਰ ਉੱਥੇ ਛੱਡ ਦਿਓ, ਉੱਪਰ ਛੱਤ ਤੇ ਛੱਡ ਦਿਓ ਉੱਪਰ।
ਆ ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ,
ਇਹਨੂੰ ਮਾੜਾ ਜਿਹਾ ਦੇਖ ਕੇ।
ਅੰਦਰ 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 ਛੱਤ ਤੇ ਲੈ ਜਾਓ, ਛੱਤ ਤੇ ਛੱਡੋ ਅੰਦਰ।
ਉੱਤੇ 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 ਚੜ੍ਹ ਗਿਆ।
ਆ ਲਓ ਜੀ,
ਉਹੀ ਮਾਦੀ ਲੱਗੀ ਉੱਪਰ।
ਹਾਂ, ਸ਼ੌਂਕ ਕਰੋ।
ਕਰੋ ਜੀ ਸ਼ੌਂਕ ਇਹਦਾ।
ਪੱਬਾਂ ਭਾਰੀ ਰਹਿੰਦਾ ਜੀ।
ਇਹ ਜੋਤੀ ਵੀਰੇ ਜੋੜਿਆ ਜੀ ਪਾਇਆ ਇਹ ਇਹ ਜੋੜਾ ਹੀ ਆ ਜੀ।
ਆਹ ਜੋੜੇ ਲਾਤਾ, ਉਹੀ ਜੋੜਾ। ਹਾਂ, ਇਹ ਜੋੜਾ ਹੀ।
ਆ ਕਰੋ ਸ਼ੌਂਕ ਜੀ, ਆ ਜੋੜੇ ਦਾ ਹੀ ਜੀ।
ਟੈਡੀ ਪੱਠੇ ਦੀ ਖੜਤ ਵੇਖੋ,
ਖੜਤਾ ਵੇਖੋ, ਐ ਪੂਰਾ ਸੱਪਾਂ ਵਾਂਗੂ ਖੜਦੇ ਜੀ।
ਵਾਹਿਗੁਰੂ ਚੜ੍ਹਦੀਆਂ ਕਲਾ 'ਚ ਰੱਖੇ।
ਕੰਮਾਂ ਸਾਹ ਜਿਹੜਾ ਕਹਿੰਦੇ
ਆ ਲੋ ਜੀ, ਆ ਵੀਰ ਦੇ ਖੁੱਡੀਆਂ ਵਿਖਾ ਦਈਏ। ਆ ਵੀਰ ਨੇ ਖੁੱਡੀਆਂ ਬਣਾਈਆਂ ਹੋਈਆਂ ਆ ਮਿੱਟੀ ਵਾਲੀਆਂ, ਇਹ ਠੰਡੀਆਂ ਖੁੱਡੀਆਂ ਬਣਾਈਆਂ ਜੇ ਵੀਰ ਨੇ। ਠੀਕ ਹੈ ਜੀ, ਤੇ ਉਧਰ ਜਾਲੀ ਰੱਖੀ ਆ ਜੋੜੇ ਪਾਉਣ ਵਾਸਤੇ ਵੀਰ ਨੇ ਵਿੱਚ।
ਤੇ ਆਦੇ ਜੋਤੀ ਨੇ ਮੈਂ ਤਾਂ ਕਬੂਤਰੀ ਮੈਂ ਦੇਖੀ।
ਜੋੜੇ ਪੰਜ ਸੱਤ ਹੀ ਰੱਖੇ ਵੀਰ ਨੇ, ਪਰ ਰੱਖੇ ਪੂਰੇ ਸਿਰੇ ਦੇ ਜੀ। ਜੋੜੇ ਪੰਜ ਸੱਤ ਹੀ ਜੇ ਵੀਰ ਕੋ, ਪਰ ਰੱਖੇ ਸਾਰੇ ਨਾਗ ਹੀ ਜੇ ਵਿੱਚ।
ਮੈਂ ਕਹਿੰਦਾ ਬੋਲਾਂ ਬੋਲਾਂ ਭਾਜੀ ਇਹ?
ਹਾਂ ਲਓ ਜੀ।
ਹਾਂ, ਬਿਲਕੁਲ ਬਿਲਕੁਲ ਤੁਸੀਂ ਬੋਲੋ।
ਆ ਲੋ ਜੀ, ਆ ਲੋ ਜੀ, ਜਰੂਰ ਬੋਲੋ ਜੀ। ਆ ਜੋਤੀ ਵੀਰ ਨੂੰ ਬੁਲਾਉਣਾ ਹੁਣ ਆਪਾਂ।
ਨਹੀਂ ਬੋਲਣਾ ਉਹਦੇ ਵੱਲੋਂ ਮੈਂ ਮਾਦੀ
ਹਾਂਜੀ ਹਾਂ
ਹਾਂ ਹਾਂ ਬਿਲਕੁਲ, ਆ ਲਓ ਬਿਲਕੁਲ।
ਵੱਲੋਂ ਹੈ ਕਿ ਨਹੀਂ? ਇਹ ਭਾਜੀ ਮਾਦੀ ਆਪਣੇ ਘਰ ਦੀ ਪੱਠੀ ਸਲਾਰਾ ਟੈਡੀ ਜਿਹੜਾ ਉਸਤਾਦ ਜੀ ਹੁਣ ਆਸੂ ਉਸਤਾਦ ਉਹਨਾਂ ਦਾ ਸੋ ਕਰਾਇਆ ਨਾ ਜਿਹਦਾ, ਉਹਦੀ ਮਾਦੀ ਉਹਦੀ ਮਾਦੀ ਆਪਣੀ ਪੱਠੀ ਹੈ ਜੀ।
ਹਾਂਜੀ,
ਇਹਦੀ ਮਾਂ ਆਪਣੇ ਸਮੀ ਉਸਤਾਦ ਉਹਨਾਂ ਕੋਲ ਪਈ ਹੈ ਥੰਮਣ ਜੀ।
ਆ ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਗਿਫਟ ਕੀਤੀ ਮੈਂ ਉਹਨਾਂ ਨੂੰ।
ਇਹ ਕਿਹਨਾਂ ਨੂੰ ਗਿਫਟ ਕੀਤੀ, ਇੱਕ ਵਾਰੀ ਦੁਬਾਰਾ ਦੱਸ ਦਿਓ ਮਾੜਾ ਜਿਹਾ।
ਹਾਂ, ਸਮੀ ਉਸਤਾਦ ਹੋਣੇ ਆਪਣੇ ਥੰਮਣ ਵਾਲੇ, ਉਹਨਾਂ ਨੂੰ ਗਿਫਟ ਕੀਤੀ, ਇਹਨਾਂ ਦੀ ਮਾਂ ਆ ਜੀ।
ਆ ਠੀਕ ਹੈ ਜੀ, ਇਹਦੀ ਮਾਂ ਗਿਫਟ ਕੀਤੀ ਹੈ ਜੀ।
ਹਾਂਜੀ, ਇਹਨਾਂ ਦੀ ਮਾਂ ਉਹਨਾਂ ਨੂੰ ਗਿਫਟ ਕੀਤੀ ਜੀ।
ਤੇ ਕਿੰਨੇ ਵਜੇ ਤੱਕ ਇਹਦੀ ਪ੍ਰਵਾਜ਼ ਆ ਰਹੀ ਹੈ ਜੀ? ਇਹਦੀ ਡਾਰ ਕਿੰਨੇ ਵਜੇ ਤੱਕ ਆ ਰਹੀ ਹੈ?
ਇਹ ਭਾਜੀ ਭਾਜੀ ਇਹਨੂੰ ਚੈੱਕ ਕਰਕੇ ਸ਼ਾਮਾਂ ਤੱਕ ਡਾ ਕੇ ਤੇ ਫਿਰ ਇਹਨਾਂ ਨੂੰ ਬੱਚਿਆਂ ਦੇ ਅੱਧੇ ਪਾਇਆ ਇੱਧਰ ਜੀ, ਡੱਕੇ ਆ ਸਰ।
ਇਹ ਵੀ ਹੁਣ ਬੱਚਿਆਂ 'ਚ ਪਾਤੀ ਹੈ ਜੀ।
ਹਾਂ, ਬੱਚਿਆਂ ਦੇ ਪਾਤੇ ਇਹਨਾਂ ਨਰ ਲਾਇਆ ਵੀ ਫੜਿਆ ਪਾਰ ਦਾ ਜੀ।
ਅੱਛਾ, ਇਹ ਨਰ
ਬੱਚਿਆਂ 'ਚ
ਹਾਂਜੀ, ਇਹ ਗੋਲਡਨ ਨਰ
ਲਾਇਆ ਵਾ ਨਾਲ।
ਆਪਣਾ।
ਜੇ, ਠੀਕ ਹੈ ਜੀ, ਕਸੂਰੀ ਪਰ ਜੇ ਹੈ, ਗੋਲਡਨ ਨਰ ਜੇ ਹੈ।
ਓਕੇ,
ਠੀਕ ਹੈ ਜੀ, ਓਕੇ ਜੀ।
ਉਹ
ਠੀਕ ਹੋ ਗਿਆ ਜੀ।
ਇਹ ਦੇਖੋ, ਓਕੇ ਹੋ ਗਿਆ ਜੀ, ਠੀਕ ਹੈ ਨਾ?
ਤੋੜਾ ਜਾਂ ਮਾਦੀ ਜਿਹੜੀ ਉਹਨਾਂ ਮੈਨੂੰ ਦਿੱਤੀ ਹੈ ਚੰਗੀ ਰਹਿਣ
ਇਹ ਲਾਲਗੀ ਜੀ ਜੀ ਇਹ ਇਹਦਾ ਬੈਲੈਂਸ ਜੀ।
ਓਕੇ ਹੋ ਗਿਆ ਜੀ, ਠੀਕ ਹੈ ਜੀ। ਤੇ ਆਹ ਇਹਦੇ ਰੰਗ ਲੱਗੇ ਜੇ,
ਠੀਕ ਹੈ ਜੀ,
ਇੱਕ ਵੀ ਪਰਿੰਦਾ ਮਾੜਾ ਨਹੀਂ, ਕੋਈ ਵਿਦਆਊਟ ਬੈਲੈਂਸ ਨਹੀਂ ਹੈ ਜਿੰਨਾ ਵੀ।
ਬਿਲਕੁਲ ਬਿਲਕੁਲ ਜੀ।
ਬਹੁਤ ਸੋਹਣੇ ਪਰਿੰਦੇ ਰੱਖੇ।
ਔਰ ਤੁਸੀਂ ਜਿੱਦਾਂ ਜਸਦੀਪ ਭਾਜੀ ਕਹਿ ਰਹੇ ਜੇ ਕਿ ਸਾਰੇ ਜੋੜੇ ਡੱਕਤੇ ਆ, ਸਾਰੇ ਪਰਿੰਦੇ ਆਪਾਂ ਜੋੜਿਆਂ 'ਚ ਪਾਤੇ ਆ, ਉਹਨਾਂ ਦਾ ਜੋੜਿਆਂ 'ਚ ਪਾਉਣ ਦਾ ਮਤਲਬ ਇਹ ਆ ਕਿ ਹੁਣ ਤੋਂ ਜਿਹੜੀ ਦੋ ਹਜ਼ਾਰ ਪੱਚੀ ਦੀ ਤਿਆਰੀ ਸ਼ੁਰੂ ਹੋ ਗਈ ਹੈ।
ਇਹ ਠੀਕ ਹੈ ਜੀ।
ਹਾਂਜੀ,
ਜਿੱਦਾਂ ਕਿ ਹੁਣ ਆਪਾਂ ਦੋ ਹਜ਼ਾਰ ਪੰਜੀ ਵਾਸਤੇ ਆਹ ਛੱਤ ਤਿਆਰ ਕਰਦੇ ਪਏ ਆ ਜੀ,
ਬਿਲਕੁਲ। ਇਹ ਤਿਆ- ਪੂਰਾ ਜ਼ੋਰ ਲੱਗਾ ਪਿਆ ਇਸੇ ਛੱਤ ਤੇ ਜੀ।
ਇਸੇ ਛੱਤ ਦੇ
ਹਾਂਜੀ ਬਿਲਕੁਲ, ਸਾਰੇ ਭਰਾ ਇਕੱਠੇ ਸ਼ੌਂਕ ਕਰਾਂਗੇ।
ਮਤਲਬ ਹਾਰਾਂ ਜਿੱਤਾਂ ਮੁਕੱਦਰ ਦੀਆਂ।
ਭਾਜੀ ਇਹ ਸਲੇਟੇ ਬੱਚੇ ਮਾਰਦੇ, ਸਲੇਟੇ ਬੱਚੇ ਮਾਰਦੇ,
ਉਹ ਤਾਂ ਵੇਖੋ ਨਸੀਬ ਆ ਜੀ।
ਬਿਲਕੁਲ,
ਹਾਂਜੀ,
ਬਹੁਤ ਸੋਹਣਾ ਰਿਜ਼ਲਟ ਬੱਚਿਆਂ ਦਾ।
ਜਿੱਦਾਂ ਤੁਸੀਂ ਕਿਹਾ ਵਾ ਵੀ ਜ਼ੋਰ ਪੂਰਾ ਲਾਵਾਂਗੇ ਇਸ ਛੱਤ ਤੇ।
ਜ਼ੋਰ ਪੂਰਾ ਜੀ। ਹਾਂਜੀ ਜੀ ਜੀ ਬਿਲਕੁਲ ਬਿਲਕੁਲ।
ਠੀਕ ਹੈ ਜੀ, ਪਰਿੰਦੇ ਸੋਹਣੇ ਡਾ ਕੇ ਉੱਡਣਗੇ।
ਸੋਹਣੇ ਉੱਡਣਗੇ ਜੀ ਬਿਲਕੁਲ। ਉਹ ਹਾਂਜੀ, ਰੱਬ ਦੇਖੋ, ਸੱਚੇ ਬੰਦੇ ਦਾ ਰੱਬ ਸਾਥ ਦਿੰਦਾ ਜੀ।
ਬਿਲਕੁਲ, ਜੇ ਪਰਿੰਦੇ ਸੋਹਣੇ ਬਣਾ ਲਏ ਆ ਤੇ ਉੱਡਣਗੇ ਵੀ ਬਿਲਕੁਲ। ਬਿਲਕੁਲ ਬਿਲਕੁਲ।
ਠੀਕ ਹੈ ਜੀ, ਤੇ ਸੱਚਾਈ ਦੇ ਨਾਲ ਡਾਵਾਂਗੇ। ਆਓ ਜੀ, ਇੱਕ ਪਰਿੰਦੇ ਦਾ ਹੋਰ ਸ਼ੌਂਕ ਕਰੋ।
ਲਓ ਜੀ,
ਇਹਨਾਂ ਨੂੰ ਮਿੱਸਿਆਂ 'ਚ ਗਿਣਿਆ ਜਾਂਦਾ, ਬੇਅੰਤ ਪਰਵਾਜ਼ਾਂ ਇਹਨਾਂ ਦੀਆਂ।
ਆ ਠੀਕ ਹੈ ਜੀ।
ਇਹ ਤੁਸੀਂ ਉੱਥੇ ਘਰ ਵੀ ਸ਼ੌਂਕ ਕੀਤਾ ਇਹ ਇਹਨਾਂ ਦਾ,
ਮਾਦੀ ਟੁੱਟ ਨਹੀਂ ਆਂਦਾ ਕੋਈ
ਹਾਂਜੀ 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 ਹਾਂਜੀ
ਆਂਡੇ ਦਿੱਤਾ ਇੱਕ ਇੱਕ ਦੇਣਾ ਜੇ।
ਤਦੇ ਫਿਰ ਆ ਪਾਣੀ ਪਾਓ ਨਾ
ਹਾਂ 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 ਹਾਂ
ਜਿਹੜਾ ਇੱਕ ਉਹ ਇੱਕ ਟੰਗ ਵਾਲਾ ਸੀ, ਠੀਕ ਹੈ
ਮਾੜਾ
ਹਾਂਜੀ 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 ਠੀਕ ਹੈ ਜੀ।
ਜੀ, ਉਹ ਪੰਜ ਵਜੇ ਤੱਕ ਦੀ ਪਰਵਾਜ਼।
ਮੈਂ ਟੁੱਟ ਗਿਆ ਆਂਦਾ ਹੈਗਾ ਵਿੱਚ ਲੱਗਦਾ ਤੁਸੀਂ ਫੜਨ ਲੱਗਾ ਤੋੜਤਾ, ਜਦੋਂ ਬਾਹਰ ਨਹੀਂ ਲਿਆਂਦਾ ਤੁਸੀਂ
ਹੂੰ ਹੂੰ ਹੂੰ।
ਆਹ ਲਓ ਜੀ,
ਖਿਆਲ ਰੱਖਿਆ ਹੌਲੀ ਹੌਲੀ ਰੱਖਿਆ, ਉੱਥੇ ਵੇਖ ਲਿਆ ਸੀ
ਠੀਕ ਹੋਈ ਆ ਪਰ ਪੱਲਾ ਜੀ।
ਬਹੁਤ ਲੰਮਾ ਚੌੜਾ ਪਰ ਪੱਲਾ ਜੀ।
ਠੀਕ ਹੈ ਜੀ।
ਉਦੋਂ ਤਾਂ ਮੈਨੂੰ।
ਵੇਖੋ ਜੀ ਪੰਜੇ, ਖੁਸ਼ ਖੁਸ਼
ਇਹ ਪੰਜੇ ਜੇ ਇਹਦੇ ਖੁਸ਼ਕ ਪੰਜੇ ਜੇ ਪੂਰੇ। ਇਹ ਵੀ ਡਾ ਕੇ ਰੋਕੀ ਹੈ ਜੀ।
ਬਿਲਕੁਲ ਜੀ, ਉਡਾ ਕੇ ਚੈੱਕ ਹੋਇਆ। ਕੋਈ ਵੀ ਪਰਿੰਦਾ ਇੱਥੇ ਨਾ ਬਿਨਾਂ ਉਡਾਇਆ ਨਹੀਂ ਉੱਡ ਕੇ ਵੇਖਦਾ।
ਮਤਲਬ ਜਿਹੜਾ ਵੀ ਵੈਸੇ ਜੋ ਅਸੂਲਨ ਬਣਦਾ ਉਹ ਡਾ ਕੇ ਹੀ ਬਣਦਾ ਭਾਜੀ, ਡਾ ਕੇ ਹੀ ਪਤਾ ਲੱਗਦਾ ਜੀ ਉਹਦਾ।
ਜੀ ਜੀ, ਡਾ ਕੇ ਵੇਖੋ ਜੀ, ਡਾ ਕੇ ਉਹਦਾ ਡਾ ਕੇ ਪਤਾ ਲੱਗੇਗਾ ਜੀ ਰਿਜ਼ਲਟ ਤਾਂ ਉਹ ਵੀ ਉਹਦਾ ਰਿਜ਼ਲਟ ਹੈਗਾ ਕੁਝ, ਉਹਨੂੰ ਤਾਂ ਜੋੜਿਆਂ 'ਚ ਡੱਕੋ।
ਬਿਲਕੁਲ ਬਿਲਕੁਲ, ਜਿੱਦਾਂ ਕਹੀਦਾ ਵੀ ਖਰਬੂਜਾ ਬਾਹਰੋਂ ਵੇਖਣ ਨੂੰ ਤੇ ਸਾਰਾ ਖਰਬੂਜਾ ਹੀ ਆ, ਜਦੋਂ ਕੱਟਾਂਗੇ ਪਤਾ ਤੇ ਫੇਰ ਹੀ ਲੱਗੇਗਾ ਨਾ ਮਿੱਠਾ।
ਹਾਂਜੀ, ਕੱਟ ਕੇ ਬਿਲਕੁਲ ਜੀ, ਕੱਟ ਕੇ ਪਤਾ ਲੱਗਦਾ ਵੀ ਇਹਦਾ ਮਿੱਠਾ ਕੌੜਾ ਹੈ।
ਇਹਦਾ ਹਿਸਾਬ ਵੀ ਉਹੀ ਆ, ਪਰਿੰਦਾ ਡਾ ਕੇ ਵੇਖਾਂਗੇ ਫੇਰ ਹੀ ਪਤਾ ਲੱਗੂਗਾ ਜੀ ਆਪਾਂ ਨੂੰ।
ਹਾਂਜੀ ਸੇਮ ਬਿਲਕੁਲ, ਕਬੂਤਰਬਾਜੀ ਦੇ ਵਿੱਚ ਹੈ ਹੀ ਇਹੀ ਚੀਜ਼ ਹੈ ਮੇਨ ਗੁਣ। ਔਰ ਛੱਤ ਮਾਲਕ ਹੀ ਸਭ ਤੋਂ ਵੱਡਾ ਉਸਤਾਦ ਹੁੰਦਾ ਜੀ, ਉਹਨੂੰ ਪਤਾ ਹੁੰਦਾ ਮੇਰਾ ਕਬੂਤਰ ਕਿੰਨਾ ਕਿੱਥੇ ਕਿੱਦਾਂ ਉੱਡ ਰਿਹਾ, ਵਾਪਸੀ ਤੇ ਕੀ ਕਰ ਰਿਹਾ।
ਬਿਲਕੁਲ ਜੀ, ਕਿੱਦਾਂ ਉੱਡਦਾ, ਕਿੱਦਾਂ ਉਤਰਦਾ ਪਿਆ ਵਾ, ਕਿੱਦਾਂ ਚੜਦਾ ਵਾ ਜੀ, ਕਿੱਧਰੋਂ ਢਲ ਕੇ ਆਉਂਦਾ ਵਾ।
ਬਿਲਕੁਲ ਹਾਂਜੀ, ਬਿਲਕੁਲ ਬਿਲਕੁਲ ਹਾਂਜੀ। ਔਰ ਇਹ ਜੋੜੇ ਲਾਉਣ ਦੇ ਵਿੱਚ ਵੀ ਸਾਰਾ ਹੱਥ ਜਿਹੜਾ ਇਹ ਜੋਤੀ ਭਾਜੀ ਦਾ ਹੀ ਹੈ ਹੁਣ, ਕਿਉਂਕਿ ਉਹਨਾਂ ਨੂੰ ਮੈਂ ਇਹ ਦੱਸਿਆ ਵੀ ਤੁਸੀਂ ਖੁਦ ਰਿਜ਼ਲਟ ਵੇਖਣਾ ਆਪਣਾ
ਓਕੇ ਓਕੇ,
ਨਹੀਂ ਸਹੀ ਗੱਲ ਆ ਉਸਤਾਦ ਜੀ ਨੇ, ਸਹੀ ਗੱਲ ਆ ਉਸਤਾਦ ਜੀ ਨੇ ਦੱਸਿਆ ਵੀ ਏਦਾਂ ਤੁਸੀਂ ਚੈੱਕ ਕਰੋ।
ਵੀ ਕਿਹੜਾ।
ਬਿਲਕੁਲ ਬਿਲਕੁਲ ਜੀ, ਬਿਲ ਉਸਤਾਦ ਜੀ ਹੁਣਾਂ ਨੇ ਤੇ ਤੁਹਾਨੂੰ ਦੱਸਣਾ ਜੀ, ਬਾਕੀ ਥੱਲੇ ਬਹਿ ਕੇ ਤੇ ਤੁਸੀਂ ਦੇਖਣਾ ਜੀ।
ਆਪਾਂ ਇਕੱਲੇ ਭਾਜੀ ਉਡਾਣੇ ਨਹੀਂ, ਆਪਾਂ ਵਾਪਸੀ ਵੀ ਕਰਾਣੀ ਉਹਨਾਂ ਦੀ। ਹਾਂਜੀ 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 ਹਾਂ ਸਹੀ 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 ਗੱਲ ਹੈ ਜੀ।
ਜੀ ਜੀ ਜੀ।
ਤੁਸੀਂ ਆਪ ਜੋੜੇ ਲਾ ਕੇ ਬੱਚੇ ਕਢਾ ਕੇ ਡੋਣੇ ਤੇ ਤੁਸੀਂ ਆਪ ਹੀ ਆ ਜੀ।
ਹਾਂ ਚੈੱਕ ਹਾਂ ਡਾ ਕੇ ਭਾਜੀ ਚੈੱਕ ਵੀ ਕੀਤੇ ਆ, ਜਿਹੜੇ ਵਾਪਸੀ ਕਰਨ ਡੇ ਅਸੀਂ ਉਹਨਾਂ ਦੇ ਜੋੜੇ ਰੱਖਣ ਡੇ, ਜਿਹਨਾਂ ਦੇ ਇੱਦਾਂ ਜੋੜੇ ਆਪਣੇ ਬੱਚੇ ਨਿਕਲਣ ਡੇ ਉਹਨਾਂ ਦੇ ਜੋੜੇ ਤੋੜੇ ਕਰਦੇ ਭਾਜੀ।
ਓਕੇ,
ਹਾਂ ਇਕੱਲੇ ਆਪਾਂ ਉਡਾਣੇ ਨਹੀਂ, ਉਹਨਾਂ ਦੀ ਵਾਪਸੀ ਵੀ ਕਰਾਣੀ ਹੈ ਭਾਜੀ।
ਵਾਪਸੀ ਵੀ ਕਰਾਣੀ ਆ। ਬਿਲਕੁਲ ਬਿਲਕੁਲ, ਉਹ ਤੇ ਸਭ ਤੋਂ ਜ਼ਿਆਦਾ ਵੱਡੀ ਗੱਲ ਆ ਜੀ ਜਿਹੜੀ ਵਾਪਸੀ ਕਰਾਉਣੀ ਆ ਆਪਾਂ, ਉਹ ਤੇ ਸਭ ਤੋਂ ਵੱਡੀ ਅਹਿਮੀਅਤ ਦੀ ਗੱਲ ਹੀ ਉਹ ਵਾ ਵੀ ਜਿਹੜਾ ਘਰੇ ਜਾਨਵਰ ਬਵੇ ਟਾਈਮ ਤੇ ਆਪਾਂ ਨੂੰ ਉਹਦਾ ਹੀ ਮਿਲਣਾ ਜੀ।
ਐ ਨਹੀਂ ਇਕੱਲੇ ਆਪਾਂ ਜਾਨਵਰ ਡਾ ਤੇ ਮੁੜ ਕੇ। ਹਾਂਜੀ ਹਾਂਜੀ ਵਾਪਸੀ ਕਰਾਉਣੀ। ਹਾਂਜੀ ਹਾਂਜੀ ਸਹੀ ਗੱਲ ਸਹੀ ਹੈ ਜੀ।
ਆ ਵੇਖੋ, ਤੁਹਾਨੂੰ ਅੱਜ ਪੁਰਾਣੇ ਲਾਖੇ ਸਾਂਸਰਿਆਂ ਦਾ ਸ਼ੌਂਕ ਕਰਾਉਂਦੇ ਆ
ਇਹ ਭਾਜੀ ਉਹ ਜੀਰੇ ਦੇ ਨਾਲ ਹੀ ਮਾਦੀ।
ਓ ਕੀ ਬਾਤ ਹੈ, ਕੀ ਬਾਤ ਹੈ।
ਜੀ। ਆ ਪੁਰਾਣੇ ਲਾਖੇ ਜਾਲਦਾਰ ਜਿਹੜੇ ਆਉਂਦੇ ਸੀ ਨਾ, ਪੁਰਾਣੇ ਲਾਖੇ ਜਾਲਦਾਰ, ਕਈ ਕਈਆਂ ਨੂੰ ਪੱਟੀ ਵਾਲੇ ਕਹਿ ਦਿੰਦੇ ਸੀ ਛਪਿਆਂ ਨੂੰ।
ਹਾਂਜੀ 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 ਹਾਂਜੀ। ਆ ਠੀਕ ਹੈ ਜੀ।
ਇਹ ਲਾਖੇ ਪੁਰਾਣੇ ਜਾਲਦਾਰ ਜਿਹੜੇ ਆ, ਠੀਕ ਹੈ ਜੀ।
ਮਾਦੀ ਖਾਣੀ।
ਆ ਠੀਕ ਹੈ ਜੀ।
ਤੇ ਉਹਨਾਂ ਚੋਂ ਤੇ ਗਲਬੇ ਬੱਚੇ ਲਾਖੇ ਮਾਰਦੀ ਜੇ ਮਾਦੀ।
ਓਕੇ।
ਹਾਂਜੀ, ਲਾਖੇ ਗਲਬੇ ਬੱਚੇ ਮਾਰਦੀ ਸੀ।
ਇਹਦੇ ਬੱਚਿਆਂ ਦਾ ਲਿਆਂਦਾ ਤਾਂ ਬੱਚਿਆਂ ਸ਼ੌਂਕ ਕਰਾਵਾਂ ਮੈਂ।
ਤੇ ਆ ਵੇਖੋ ਲਾਖਾ ਕਲਰ ਜੇ ਦਾ ਆ ਇਹਦੀ ਪਰ ਭਾਜੀ।
ਆ ਠੀਕ ਹੈ ਜੀ। ਇਹ ਰਾ ਪਰ ਪੱਲਾ ਜੀ।
ਹਾਂਜੀ,
ਠੀਕ ਹੈ ਜੀ।
ਇਹ ਵੀ ਲਾਖੇ ਸਾਂਸਰੇ ਜਿਹੜੇ ਜਾਲਦਾਰ, ਠੀਕ ਹੈ ਜੀ, ਆਪਣੇ ਅੰਮ੍ਰਿਤਸਰੀਏ ਜਾਲਦਾਰ ਵੱਜਦੇ ਨੇ ਨਾ ਲਾਖੇ ਸਾਂਸਰੇ, ਇਹ ਉਹ ਜੇ, ਇਹ ਉਹ ਬਰੀਡ ਜੇ, ਠੀਕ ਹੈ ਜੀ।
ਓਕੇ। ਹਾਂਜੀ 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 ਹਾਂਜੀ, ਬਿਲਕੁਲ ਜੀ ਬਿਲਕੁਲ।
ਇੱਕੋ ਬੱਚਾ ਚੈੱਕ ਕਰੋ, ਮੇਰੇ ਕੋਲ ਮਰ ਗਿਆ ਭੈਣ ਚੋ, ਉਹਦੇ ਮੈਂ ਸਫਾਈ ਕਰਨ
ਠੀਕ ਹੋ ਗਿਆ ਜੀ ਉਸਤਾਦ ਜੀ।
ਆ ਕਰਾਓ ਸ਼ੌਂਕ ਇਹਦਾ ਵੀਰ ਜੀ।
ਉੱਤੇ ਡਿੱਗ ਗਿਆ।
ਆ ਲਓ ਜੀ।
ਹਲੋ ਜੀ ਜਸਦੀਪ ਭਾਜੀ, ਇੱਕ ਜੀਰਾ ਪਰਿੰਦਾ ਵਿਖਾਇਆ ਤੁਹਾਨੂੰ ਪਹਿਲਾਂ।
ਆ ਠੀਕ ਹੈ ਜੀ।
ਹਾਂਜੀ, ਉਸੇ ਦੀ ਪੱਠੀ ਹੈ, ਖੂਬਸੂਰਤ ਘਰ ਦੀ ਬਲੱਡ ਲਾਈਨ ਬਿਲਕੁਲ।
ਇਹ ਆਪਣੀ ਘਰ ਦੀ ਬਲੱਡ ਲਾਈਨ ਹੀ ਹੈ। ਓਕੇ ਓਕੇ।
ਹਾਂਜੀ, ਜਿਹੜੇ ਮੇਨ ਜੋੜੇ ਲੱਗੇ ਹੋਏ ਉਹਨਾਂ ਦੇ ਗਾਂਹ ਬੱਚੇ, ਇਹ ਵੀ ਅੱਗੇ ਉਡਾ ਕੇ ਰਿਜ਼ਲਟ ਵੇਖਿਆ ਇਹਨਾਂ ਦਾ।
ਆ ਠੀਕ ਹੈ ਜੀ।
ਹਾਂਜੀ,
ਤੇ ਕਿੰਨੇ ਵਜੇ ਤੱਕ ਪਰਵਾਜ਼ ਆ ਰਹੀ ਭਾਜੀ ਇਹਦੀ?
ਇਹਨਾਂ ਦੀ ਜੋਤੀ ਭਾਈ ਦੱਸਣਗੇ ਵੈਸੇ, ਇਹ ਸਾਰੇ ਪਰਿੰਦੇ।
ਜੋਤੀ ਭਾਜੀ, ਆ ਉਸਤਾਦ ਜੀ ਉਹਨਾਂ ਨੇ ਜਿਹੜਾ ਪਰਿੰਦਾ ਫੜਿਆ ਜੇ, ਇਹਦੀ ਕਿੰਨੇ ਵਜੇ ਤੱਕ ਪਰਵਾਜ਼ ਆ ਰਹੀ ਹੈ?
ਇਹ ਮੋਹਰਾਂ 'ਚ ਫੜੀ ਮਾਦੀ, ਉਹਨੇ ਡੱਕੀ ਹੈ, ਮੋਹਰਾਂ 'ਚ ਫੜੀ ਮਾਦੀ ਬੱਚਿਆਂ 'ਚ ਪਾਈ।
ਅੱਛਾ, ਇਹ ਮੋਹਰਾ ਫੜੀ ਆ।
ਹਾਂਜੀ ਹਾਂਜੀ।
ਅੱਛਾ, ਇਹ ਫੜੀ ਆ ਜੀ
ਅੱਛਾ ਠੀਕ, ਮੈਂ
ਇਹਦਾ ਜੀਰਾ ਪੱਠਾ ਤੁਹਾਨੂੰ ਸ਼ੌਂਕ ਕਰਾ, ਉਹ ਡਾ ਕੇ
ਮਾਦੀ।
ਅੱਛਾ,
ਚੈੱਕ ਕੀਤਾ ਸ਼ਾਮਾਂ ਤੱਕ ਭਾਜੀ।
ਓਕੇ, ਜਿਹੜਾ ਜੀਰਾ ਬੱਚਾ ਵਾ ਉਹ ਚੈੱਕ ਕੀਤਾ ਜੀ।
ਔਰ ਜਸਦੀਪ ਭਾਜੀ ਕੁਆਲਿਟੀ ਵੇਖਿਓ, ਵੇਖੋ ਕੁਆਲਿਟੀ, ਠੀਕ ਹੈ, ਚੜਾਈ, ਪੌੜੀਆਂ ਬਣੀਆਂ ਪਈਆਂ ਤਾਂ ਨੂੰ।
ਕੁਆਲਿਟੀ ਬਿਲਕੁਲ ਜੀ ਬਿਲਕੁਲ।
ਇਹ ਸ਼ੌਂਕ ਕਰਾਉਂਦੇ ਆ ਉਹ ਜੀਰੇ ਪੱਠੇ ਦਾ ਹੁੰਦੇ ਦਾ,
ਬਿਲਕੁਲ ਜੀ।
ਹਾਂਜੀ, ਔਰ ਦੇਖੋ ਵੀ ਵਾਈਬ੍ਰੇਸ਼ਨ ਪਰ ਦੇ
ਮਤਲਬ ਉਹਦੀ ਵੀਡੀਓ ਨਹੀਂ ਬਣਾਈ ਸਾਜੀ ਅੱਗੇ।
ਓਕੇ, ਬਿਲਕੁਲ ਭਾਜੀ
ਵਿੱਚ।
ਇਹ ਉਸਤਾਦ ਜੀ ਉਹਦੇ ਦੋਵਾਂ ਦੇ ਬੱਚੇ ਉਹ ਜਿਹੜਾ ਤੁਹਾਨੂੰ ਕਰਾਇਆ ਸ਼ੌਂਕ ਪਹਿਲਾਂ,
ਬਿਲਕੁਲ।
ਲਾਖਾ ਸਾਂਸਰਾ ਜੀ।
ਓਕੇ ਹੋ ਗਿਆ ਭਾਜੀ।
ਇਹ ਦੋਵੇਂ ਇਹ ਵੀ ਉਹ ਬਹੁਤ ਸੋਹਣੀ ਡਾਰ ਭਾਜੀ ਉਹਨਾਂ ਦੀ।
ਆ ਲਓ ਜੀ, ਕਰੋ ਇਹਦੀ ਟੇਲ ਦਾ ਸ਼ੌਂਕ, ਬੈਲੈਂਸ ਚੈੱਕ ਕਰੋ ਇਹਦਾ। ਠੀਕ ਹੈ ਜੀ। ਆ ਜੋਤੀ ਭਾਜੀ ਹੁਣੀ ਲਿਆਏ ਨੇ ਹੋਰ ਪਰਿੰਦੇ।
ਉਹਨਾਂ ਪੱਠਾ ਉਹਨਾਂ ਦਾ ਭਾਜੀ ਜੀਰਾ ਉਹਨਾਂ ਦਾ।
ਆ ਜਿਹੜਾ ਛੱਡਿਆ ਜੀ ਪਹਿਲਾਂ ਆਪਾਂ।
ਹਾਂਜੀ ਹਾਂਜੀ, ਉਹ ਛੱਡਿਆ ਉਹ।
ਆ ਠੀਕ ਹੈ ਜੀ।
ਜਿਹੜੀ ਸਾਹਿਬ
ਹਾਂਜੀ।
ਆ ਇਹਨਾਂ ਦਾ ਕਰਾ ਦੋ ਸ਼ੌਂਕ, ਬੱਚੇ ਆ ਉਹਨਾਂ ਦੇ।
ਆ ਤਿੰਨ ਤਿੰਨ ਕਲੀ ਦਾ ਬੱਚਾ ਤੁਹਾਨੂੰ ਵਿਖਾਣਾ, ਤੁਸੀਂ ਕਹੋਗੇ ਕਿ ਇਹ ਦਸ ਪਰ ਸਾਫ ਹੈਗਾ ਹੈਗਾ ਪਰ ਬੱਚਾ ਜੇ ਤਿੰਨ ਤਿੰਨ ਕਲੀ ਦਾ।
ਓ ਵਾਹ ਵਾਹ, ਰੰਗ ਵੇਖੋ ਜੀ, ਜਿਹਦੇ ਰੰਗ ਦਾ ਤਾਇਆ ਜੀ ਤੁਹਾਨੂੰ ਮੈਂ ਕੀ ਕਹਿਣਾ ਹੁੰਦਾ।
ਤੁਸੀਂ ਦੀਵਾਨੇ ਜੇ, ਫੈਨ ਜੇ। ਇਹ ਕਮੱਗਰ ਹੈਗਾ ਜੇ, ਸਲੇਟੀ ਕਮੱਗਰ ਇਹ।
ਹਾਂ, ਸਲੇਟੀਆਂ 'ਚ, ਇਹ ਸਲੇਟੀਆਂ ਦਾ ਮੈਂ ਲਵਰ ਹੈਗਾ ਜੀ।
ਹਾਂਜੀ, ਇਹ ਕਮੱਗਰ ਜੇ, ਇਹ ਜੇ
ਹੁਣੇ ਭਾਜੀ ਇੰਨੇ ਕੇ ਪੰਜ ਪੰਜ ਚਾਰ ਚਾਰ ਘੰਟੇ ਲਾ ਕੇ ਆਂਡੇ ਭਾਜੀ,
ਆਹ
ਹਾਂਜੀ ਹਾਂਜੀ ਜੋਤੀ ਵੀਰ ਜੀ,
ਚਾਰ ਚਾਰ ਘੰਟੇ ਭਾਜੀ ਲਾ ਕੇ ਆਂਡੇ ਨੇ ਇੰਨੇ ਕੀ ਭਾਜੀ।
ਏਡੇ ਕੀ
ਹਾਂਜੀ,
ਹੁਣੇ ਹੁਣੇ ਛੱਡ ਦੋ ਭਾਵੇਂ, ਹਾਂ ਹੁਣੇ ਛੱਡ ਦੋ ਭਾਵੇਂ, ਉਹਨਾਂ ਦਾ ਹੀ ਬੱਚਾ ਉਹਨਾਂ ਦਾ ਹੀ।
ਇਹ ਆਪਣੇ ਘਰ ਦਾ ਹੀ ਜੋੜੇ ਦਾ ਬੱਚਾ ਵਾ। ਉਹ ਪਾ ਕਹਿੰਦਾ ਹੁਣੇ ਛੱਡ ਕੇ ਡਾ ਕੇ ਵੇਖ ਲੋ।
ਆਹ ਦੇਖੋ ਨਾ, ਆਹੋ,
ਡਾ ਕੇ ਚੈੱਕ ਕਰ ਲਓ ਭਾਜੀ।
ਇਹ ਭਾ ਸਾਨੂੰ ਚੈਲੰਜ ਕਰਦੇ ਆ ਵੀ ਬਹੁਤ ਧੁੱਪੇ ਸਾਡੇ ਨਾਲ।
ਇਧਰ ਵੇਖੋ, ਇਧਰ ਵੇਖੋ, ਆ ਕਲੀ ਵੇਖ ਰਹੇ ਜੇ, ਉੱਪਰਲੀਆਂ ਕਲੀਆਂ ਗਿਣ ਲਓ, ਚਾਰ ਤੇ ਤਿੰਨ ਸੱਤ, ਤਿੰਨ ਤਿੰਨ ਕਲੀ ਦਾ ਬੱਚਾ ਜੇ।
ਆ ਕਲੀ ਆ ਰਹੀ ਇੱਕ। ਹਾਂਜੀ, ਤਿੰਨ।
ਤੇ ਜੇ ਅਗਰ ਇਧਰੋਂ ਫੜੀਏ, ਆਹ ਵੇਖੋ,
ਆ ਠੀਕ ਹੈ ਜੀ। ਨਹੀਂ ਨਹੀਂ ਉਸਤਾਦ ਜੀ, ਇੱਕ ਵਾਰੀ ਦੁਬਾਰਾ ਚੈੱਕ ਕਰਾਇਓ ਕਿਸੇ ਵੀਰ। ਆ ਠੀਕ ਹੈ ਜੀ।
ਚਾਰ ਤੇ ਤਿੰਨ ਸੱਤ।
ਆ ਲਓ ਜੀ, ਇੱਕ ਮਿੰਟ ਇੱਕ ਮਿੰਟ ਜੀ, ਚਾਰ ਤੇ
ਹਾਂਜੀ, ਤੇ ਆਹ ਵੇਖੋ, ਚਾਰ ਤਿੰਨ ਸੱਤ ਹੋ ਗਈਆਂ,
ਇਹ ਹੋ ਗਏ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਤੇ ਤਿੰਨ ਕਲੀ ਦਾ ਬੱਚਾ ਜੀ ਜੀ।
ਤਿੰਨ ਕਲੀ ਦਾ ਬੱਚਾ ਜੀ, ਠੀਕ ਹੈ ਜੀ, ਓਕੇ ਜੀ।
ਠੀਕ ਹੈ ਜੀ, ਕਲੀਅਰ ਹੋ ਗਿਆ ਜੀ।
ਤੇ ਆਹ ਵੇਖੋ,
ਉਹ ਕਲੀਅਰ ਮੈਂ ਤਾਂ ਕੀਤਾ ਜੀ, ਕਿਸੇ ਲਈ ਨਾ ਕੋਈ ਪਰ ਤਾਂ ਚੜਿਆ ਹੁੰਦਾ ਤੇ ਉਹ ਇੱਕ ਅੱਧੀ ਕਲੀ ਘਟ ਜਾਂਦੀ ਆ, ਤਾਂ ਕਰਕੇ।
ਠੀਕ ਹੈ ਜੀ, ਆਹ ਵੇਖੋ,
ਇਹ ਪੰਜੇ ਦੇਖੋ ਜੀ ਇਹਦੇ।
ਇਹ ਜੇ ਕਮੱਗਰ, ਠੀਕ ਹੈ ਜੀ,
ਬਿਲਕੁਲ ਜੀ, ਸਲੇਟੀਆਂ 'ਚ।
ਇਹ ਮਗਰ ਪਿਓਰ ਕਮੱਗਰ ਆਪਣੇ ਤੇ ਬਰੀਡ ਦਾ ਹੈ।
ਭਾਜੀ ਜੋਤੀ ਭਾਜੀ, ਇਹਦੇ ਜੋੜਾ ਲਿਆਓ ਜੀ, ਆ ਕਿਹੜੇ ਜੋੜੇ ਦਾ ਬੱਚਾ ਵਾ।
ਆ ਜਿਹੜਾ ਤੁਹਾਨੂੰ ਸ਼ੌਂਕ ਕਰਾਇਆ ਹੁਣੇ।
ਓਕੇ,
ਆਹ ਵੇਖੋ ਤੁਸੀਂ ਹੁਣ।
ਹੈਲੋ ਜੀ, ਦੀਵੇ ਦੀਵੇ। ਹਲੋ ਜੀ, ਆ ਬਣਦਾ ਜੇ ਦੀਵਾ ਇਹਦੀ ਅੱਖ 'ਚ। ਠੀਕ ਹੈ ਜੀ। ਇਹ ਦੀਵੇ ਵਾਲਾ ਜੀ, ਇਹ ਦੀਵਾ ਬਣਦਾ ਪਿਆ ਜੀ। ਵੀਡੀਓ ਚੰਗੀ ਲੱਗੇ, ਲਾਈਕ ਕਮੈਂਟ ਕਰਕੇ ਮੇਰੇ ਵੀਰ ਜਰੂਰ ਦੱਸਿਓ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਠੀਕ ਹੈ ਜੀ, ਅਗਲੀ ਵੀਡੀਓ 'ਚ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।